ਮੈਂ ਤਾਂ ਇਹ ਕਹਿੰਦਾ ਵੀ ਜਿਹਦਾ ਕਿਸੇ ਨਾਲ ਕੋਈ ਮਤਲਬ ਨਹੀਂਗਾ ਵੀ ਕੌਣ ਕਮੇਟੀ ਵਾਲਾ ਕੌਣ ਜੱਜ ਆ, ਉਹ ਜੇ ਜਾ ਕੇ ਕੋਈ ਭਰਾ ਆਪਣਾ ਘੋੜਾ ਘੋੜੀ ਜਾਂ ਬੱਚਾ ਬੱਚੀ ਲੈ ਕੇ ਜਾਂਦਾ, ਜੇ ਉਹਦਾ ਮੰਨ ਲਓ ਵੀ ਪੰਜ ਨੰਬਰ ਤੋਂ ਬਾਅਦ ਵੀ ਲੱਗਦਾ ਪੰਜਵਾਂ, ਛੇਵਾਂ, ਸੱਤਵਾਂ, ਦਸਵੇਂ ਤੱਕ, ਤਾਂ ਮੇਰੇ ਹਿਸਾਬ ਨਾਲ ਵੀ ਉਹ ਆਪਦਾ ਪਹਿਲਾ ਦੂਜਾ ਹੀ ਮੰਨੇ।
ਹੂੰ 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 ਹਾਂ।
ਜਿਵੇਂ ਸ਼ੋਅ ਹੋ ਰਹੇ ਆ, ਇਹ ਸ਼ੋਅ ਆਈ ਹੋਣੇ ਆ ਤੇ ਆਈ ਇਹਨਾਂ ਨੂੰ ਹੋਣ ਦਿੱਤਾ ਜਾਵੇ।
ਹੂੰ ਹੂੰ ਠੀਕ ਹੈ ਬਾਈ।
ਜਿਵੇਂ ਹੁਣ ਰੌਲਾ ਰੱਪਾ ਪੈਂਦਾ ਸ਼ੋਆਂ ਦੇ ਵਿੱਚ, ਆਪਾਂ ਇਹ ਚੀਜ਼ ਨੂੰ ਪਿੱਛੇ ਧੱਕ ਰਹੇ ਆ ਜੇ ਆਪਾਂ ਕੋਈ ਉੱਥੇ ਹੱਲਾ ਗੁੱਲਾ ਕਰਦੇ ਆ।
ਠੀਕ ਹੈ ਬਾਈ।
ਹੁਣ ਦੇਖੋ ਜਿਵੇਂ ਪਿਛਲੇ ਸਾਲ ਦੇ ਦੋ ਸ਼ੋਅ ਬੰਦ ਹੋ ਗਏ, ਪਰ ਉਹੋ ਜਿਹੀ ਘੋੜੀ ਜੇ ਤੁਸੀਂ ਲੈ ਲਈ ਜਾਂ ਬੱਚੀ ਲੈ ਲਈ, ਜਿਹੜੀ ਕੋਈ ਕਹਿ ਦਿੰਦਾ ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਦੀ ਘੋੜੀ, ਉਹਨੇ ਤੁਹਾਡਾ ਸਾਰੀ ਉਮਰ ਦਾ ਸ਼ੌਂਕ ਮਾਰ ਦੇਣਾ ਬੇਅੰਤ ਵੀਰੇ।
ਹੂੰ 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 ਹੂੰ।
ਨਹੀਂ ਤੁਹਾਡੇ ਕੋਲ ਪਹੁੰਚ ਹੈਗੀ, ਸਾਲ ਛੇ ਮਹੀਨੇ ਰੁਕ ਕੇ ਲੈ ਲਓ, ਵਧੀਆ ਘੋੜੀ ਲੈ ਲਓ।
ਰੁੱਕ ਕੇ ਲੈ ਲਓ, ਇਹ ਗੱਲ ਸਹੀ ਹੈ। ਅੱਜ ਤੁਹਾਨੂੰ ਇੱਕ ਬਹੁਤ ਹੀ ਬੇਸ਼ਕੀਮਤੀ ਨਗੀਨਾ ਦਿਖਾਉਣਾ। ਨਗੀਨਾ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਹਦੀ ਬਿਊਟੀ ਦੇਖੋ ਤੁਸੀਂ, ਕੰਨਾਂ ਦੀ, ਫੇਸ ਦੀ, ਤੇ ਮਜ਼ਬੂਤ ਵੀ ਬਹੁਤ ਜ਼ਿਆਦਾ ਸੁੰਬਾਂ ਦਾ। ਕਿਉਂਕਿ ਇਹਦੇ ਜੇ ਮੈਂ ਪਿਓ ਦੀ ਗੱਲ ਕਰਾਂ, ਦਾਦੇ ਦੀ, ਪੜਦਾਦੇ ਦੀ, ਤੇ ਇਹ ਵਛੇਰਾ ਵੀ ਕਿਸੇ ਪਾਸੋਂ ਹੱਥ ਨਹੀਂ ਧਰਾਉਂਦਾ। ਤੇ ਆਉਣ ਵਾਲੇ ਟਾਈਮ 'ਚ ਇਹਨੇ ਵੀ ਆਪਦੇ ਪਿਓ ਤੇ ਦਾਦੇ ਪੜਦਾਦੇ ਵਾਂਗੂ ਨਾਮ ਚਮਕਾਉਣਾ, ਕਿਉਂਕਿ ਬਲੱਡ ਲਾਈਨ ਬਹੁਤ ਜ਼ਿਆਦਾ ਸਟਰੋਂਗ ਆ। ਜਿਹਦੇ ਪਿਓ ਦੀ ਗੱਲ ਕਰਾਂ ਤਾਂ ਸ਼ਾਹਬਾਜ਼, ਗ੍ਰੈਂਡ ਸਾਇਰ ਸ਼ਪਤਾਸ਼, ਗ੍ਰੇਟ ਗ੍ਰੈਂਡ ਸਾਇਰ ਕਾਲਾ ਕੰਟਾ। ਤਿੰਨੇ ਘੋੜਿਆਂ ਦੇ ਜਿਹੜੇ ਨੇ ਮੈਂ ਨਾਂ ਲਿਆ ਨਾ, ਇਹ ਪੂਰੇ ਅੱਜ ਦੇ ਟਾਈਮ ਦੇ ਸਟਾਰ ਘੋੜੇ ਆ। ਇਹਦੇ ਪੜਦਾਦੇ ਨੂੰ ਤਾਂ ਲਿਵਿੰਗ ਲੈਜੈਂਡ ਦਾ ਖਿਤਾਬ ਵੀ ਮਿਲਿਆ ਹੋਇਆ ਕਾਲੇ ਕੰਟੇ ਨੂੰ। ਇਹਦੇ ਪਿਓ ਦੀ ਗੱਲ ਕਰਾਂ ਤਾਂ ਉਹ ਕਈ ਸ਼ੋਆਂ ਦਾ ਚੈਂਪੀਅਨ, ਬਹੁਤ ਹੀ ਚੰਗਾ ਸਪੈਸੀਮਨ ਆ ਘੋੜਾ, ਉਹ ਬਹੁਤ ਚੰਗੇ ਬੱਚੇ ਦੇ ਰਿਹਾ। ਤੇ ਤਕਰੀਬਨ ਇਹਦੇ ਦਾਦੇ ਨੂੰ ਵੀ ਸਾਰੇ ਜਾਣਦੇ ਆ, ਸ਼ਪਤਾਸ਼ ਨੂੰ। ਉਹ ਵੀ ਜਿੰਨੇ ਸ਼ੋਆਂ ਦੇ ਵਿੱਚ ਗਿਆ ਤੇ ਚੈਂਪੀਅਨ ਬਣਿਆ ਘੋੜਾ। ਦੂਜੀ ਸਾਈਡ ਮੈਂ ਇਹਦੀ ਮਾਂ ਦੀ ਗੱਲ ਕਰਾਂ ਤਾਂ ਐਸ ਐਸ ਕਰਕੇ ਘੋੜੀ ਆ ਬੜੀ ਮਸ਼ਹੂਰ ਆ, ਘੋੜੀ ਦਾ ਨਾਂ ਰੂਪਮਤੀ, ਉਹ ਬਚਨ ਘੋੜੇ ਦੀ ਬੱਚੀ ਆ। ਜਿਹੜਾ ਰਾਜ ਸ਼ੇਖਰ ਵਾਲਾ ਸੀ ਉਹ ਬਚਨ ਘੋੜੇ ਦਾ ਪਿਓ ਸੀ, ਯਾਨੀ ਕਿ ਰਤਨਾਕਰ ਲਾਈਨ ਆ ਗਈ ਮਾਂ ਵਾਲੇ ਪਾਸਿਓਂ। ਤੇ ਬਾਈ ਪ੍ਰਿਤਪਾਲ ਦੇ ਕੋਲੇ ਬਹੁਤ ਚੋਟੀ ਦਾ ਵਛੇਰਾ ਇਹ ਤਿਆਰ ਹੋਈ ਜਾਂਦਾ। ਵੀਰ ਕੋਲ ਕੁਝ ਸਮਾਂ ਪਹਿਲਾਂ ਹੀ ਆਇਆ, ਥੋੜ੍ਹੀ ਸਾਂਭ ਕਰਕੇ ਸ਼ੋਆਂ ਦੇ ਵਿੱਚ ਲਾਇਆ, ਬਹੁਤ ਚੰਗੀਆਂ ਪੋਜੀਸ਼ਨਾਂ ਇਸ ਵਛੇਰੇ ਨੇ ਹਾਸਲ ਕੀਤੀਆਂ ਨੇ। ਤੇ ਆਉਣ ਵਾਲੇ ਟਾਈਮ 'ਚ ਇਹ ਉਮੀਦ ਕਰਦੇ ਹਾਂ ਕਿ ਸ਼ੋਆਂ ਦੇ ਵਿੱਚ ਤੇ ਬਰੀਡਿੰਗ ਦੇ ਵਿੱਚ ਇਹ ਝੰਡੇ ਗੱਡੂਗਾ, ਕਿਉਂਕਿ ਜਿਹਦੇ ਮੈਂ ਪਿਓ ਦੀ ਗੱਲ ਕਰਾਂ ਉਹ ਵੀ ਚੈਂਪੀਅਨ ਆ, ਦਾਦਾ ਵੀ ਚੈਂਪੀਅਨ ਆ, ਤੇ ਪੜਦਾਦੇ ਨੇ ਤਾਂ ਬਹੁਤ ਹੀ ਟੌਪ ਦੀ ਚੋਟੀ ਦੀ ਬਰੀਡ ਪੈਦਾ ਕੀਤੀ ਆ। ਤੇ ਬਾਈ ਕਹਿੰਦਾ ਵੀ ਇਹਦੀ ਸਟੱਡ ਸਰਵਿਸ ਓਪਨ ਆ। ਤੇ ਆਪਾਂ ਨੂੰ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਕੋਈ ਵੀ ਵਛੇਰਾ ਹੁੰਦਾ, ਤਕਰੀਬਨ ਉਹਦੀ ਬਲੱਡ ਲਾਈਨ ਦੇਖ ਕੇ ਆਪਾਂ ਹਮੇਸ਼ਾ ਘੋੜੀ ਭਰਾਉਂਦੇ ਹਾਂ। ਤੇ ਸ਼ੋਆਂ ਦਾ ਜੇਤੂ ਵੀ ਆ, ਤੇ ਬਲੱਡ ਲਾਈਨ ਦੇ ਤਾਂ ਇਹਦੇ ਕਹਿਣੇ ਕੀ ਨੇ। ਉਹ ਬਾਈ ਦਾ ਨੰਬਰ ਮੈਂ ਦੇਤਾ, ਗੁਰੂਸਰ ਕੌਂਕੇ ਪਿੰਡ ਆ, ਜ਼ਿਲ੍ਹੇ ਲੁਧਿਆਣੇ ਦੇ ਵਿੱਚ। ਬਾਈ ਨੂੰ ਤੁਸੀਂ ਕਾਲ ਕਰ ਲਿਓ। ਬਾਕੀ ਬਾਈ ਕੋਲ ਹੋਰ ਵੀ ਬਹੁਤ ਚੰਗੇ ਜਾਨਵਰ ਆ। ਇੱਕ ਨਵਾਬ ਆਸੀ ਕਲਾਂ ਵਾਲੀ ਦੀ ਡਾਇਰੈਕਟ ਆ, ਤੇ ਇੱਕ ਘੋੜੀ ਰਤਨਾਕਰ ਦੀ ਵੀ ਡਾਇਰੈਕਟ ਆ ਬਾਈ ਕੋਲ। ਰਤਨਾਕਰ ਵਾਲੀ ਜਿਹੜੀ ਘੋੜੀ ਆ ਉਹ ਤਾਂ ਮੈਂ ਵੀਡੀਓ ਦੇ ਵਿੱਚ ਵੀ ਅੱਗੇ ਤੁਹਾਨੂੰ ਦਿਖਾਊਂਗਾ, ਤੇ ਹੋਰ ਬਹੁਤ ਚੰਗੀਆਂ ਘੋੜੀਆਂ ਬਾਈ ਦੇ ਫਾਰਮ ਤੇ ਨੇ। ਆਜੋ ਫਿਰ ਬਾਈ ਨਾਲ ਤੁਹਾਡੀ ਮੈਂ ਗੱਲਬਾਤ ਕਰਾਉਣਾ। ਮੈਨੂੰ ਵਛੇਰਾ ਦੱਸਿਓ ਵੀ ਕਿੱਦਾਂ ਦਾ ਲੱਗਿਆ, ਕਿਉਂਕਿ ਬਹੁਤ ਸੋਹਣੀ ਗਰਦਨ ਹੈ ਇਹਦੀ, ਪੁੱਠਾ ਪੱਠਾ ਬੜਾ ਸੋਹਣਾ, ਫੇਸ ਦਾ ਬਹੁਤ ਸੋਹਣਾ ਵਛੇਰਾ ਜੀ ਇਹ। ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਆਜੋ ਹੁਣ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣਾ ਜੀ।
ਅੱਜ ਪਹੁੰਚਿਆ ਜੀ ਮੈਂ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਗੁਰੂਸਰ ਕੌਂਕੇ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਅੱਜ ਤੁਹਾਨੂੰ ਬਹੁਤ ਖੂਬਸੂਰਤ ਵਛੇਰਾ ਦਿਖਾਉਣਾ। ਇਹ ਵਛੇਰਾ ਤੁਸੀਂ ਸ਼ੋਆਂ ਦੇ ਉੱਪਰ ਵੀ ਦੇਖਿਆ ਤੇ ਉਸ ਘੋੜੇ ਦਾ ਪੁੱਤ ਆ ਜਿਹੜਾ ਜਿਸ ਸ਼ੋਅ ਦੇ ਵਿੱਚ ਜਾਂਦਾ ਉੱਥੋਂ ਹੀ ਚੈਂਪੀਅਨ ਹੁੰਦਾ। ਇਹਦਾ ਦਾਦਾ ਵੀ ਚੈਂਪੀਅਨ, ਇਹਦਾ ਪਿਓ ਵੀ ਚੈਂਪੀਅਨ। ਵਛੇਰਾ ਦਿਖਾਉਣਾ ਤੇ ਇੱਕ ਤੁਹਾਨੂੰ ਓਰੀਜਨਲ ਰਤਨਾਕਰ ਦੀ ਘੋੜੀ ਵੀ ਇਸ ਵੀਡੀਓ 'ਚ ਦਿਖਾਉਣੀ ਹੈ। ਬਾਈ ਹੋਰੀਂ ਘੋੜੀਆਂ 'ਚ ਬਹੁਤ ਪੁਰਾਣੇ ਨੇ, ਪਰ ਹਾਈਲਾਈਟ ਨਹੀਂ ਹੋਏ ਹੋਏ ਜ਼ਿਆਦਾ, ਮਤਲਬ ਸੋਸ਼ਲ ਮੀਡੀਆ ਨਾਲ ਐਕਟਿਵ ਘੱਟ ਨੇ, ਬਹੁਤ ਜ਼ਿਆਦਾ ਘੱਟ ਨੇ। ਵਛੇਰਾ ਬਹੁਤ ਟੌਪ ਦਾ ਦਿਖਾਉਣਾ ਤੁਹਾਨੂੰ, ਗੁਰੂਸਰ ਕੌਂਕੇ ਪਿੰਡ। ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਬਾਈ ਬੇਅੰਤ ਤੁਹਾਡਾ।
ਹੋਰ ਠੀਕ ਠਾਕ ਹੋ ਬਾਈ ਪ੍ਰਿਤਪਾਲ ਜੀ?
ਹਾਂਜੀ ਵਧੀਆ, ਐਨ ਚੜ੍ਹਦੀ ਕਲਾ ਜੀ। ਪਹਿਲਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਫਾਰਮ ਤੇ ਆਉਣ ਤੇ, ਸਾਡੇ ਘਰੇ ਆਉਣ ਤੇ।
ਚਲੋ ਵਧੀਆ ਜੀ, ਧੰਨਵਾਦ ਬਾਈ ਜੀ। ਆਪਾਂ ਗੁਰੂਸਰ ਕੌਂਕੇ ਪਿੰਡ ਆ ਆਪਣਾ ਬਾਈ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ, ਮਤਲਬ ਆਪਣਾ ਆਹ ਮੋਗਾ ਵੀ ਨੇੜੇ ਪੈ ਜਾਂਦਾ ਜੀ ਆਪਾਂ ਨੂੰ।
ਹਾਂਜੀ ਹਾਂਜੀ ਬਾਈ। ਮੋਗਾ ਜੀ ਪੱਚੀ ਕਿਲੋਮੀਟਰ ਤੇ ਜਗਰਾਉਂ ਪੰਜ ਕੁ ਪੈਂਦਾ ਆਪਾਂ ਨੂੰ।
ਅੱਛਾ ਜੀ, ਅੱਛਾ, ਇਹ ਰੋਡ ਦੇ ਉੱਪਰ ਪਿੰਡ ਆ ਜਾਂਦਾ ਵੀਰੇ ਆਪਣਾ।
ਹਾਂਜੀ, ਤਕਰੀਬਨ ਬਸ ਇੱਕ ਕਿਲੋਮੀਟਰ ਸਾਈਡ ਤੇ ਰੋਡ ਤੋਂ।
ਠੀਕ ਆ ਬਾਈ। ਆਪਣੇ ਫਾਰਮ ਦਾ ਨਾਂ ਕੀ ਹੈ ਵੀਰੇ?
ਫਾਰਮ ਦਾ ਨਾਂ ਜੀ ਆਪਣਾ ਗੁਰੂ ਸਾਹਿਬ ਦੇ ਨਾਂ ਤੇ ਹੀ ਆ, ਛੇਵੇਂ ਪਾਤਸ਼ਾਹ ਦੀ, ਜੀ ਐਚ ਜੀ ਸਟੇਬਲਸ।
ਠੀਕ ਆ ਬਾਈ।
ਹਾਂਜੀ।
ਤੁਸੀਂ ਫਿਰ ਸਟੱਡ ਫਾਰਮ ਨਹੀਂ ਰੱਖਿਆ ਲੋਕਾਂ ਵਾਂਗੂ, ਨਾਲ ਸਟੇਬਲਸ ਰੱਖਤਾ ਜੀ ਇਕੱਲਾ?
ਨਹੀਂ, ਇਹ ਜਿਹੜਾ ਸਟੱਡ ਫਾਰਮ ਆ ਜੀ, ਉਹ ਅਸਲ ਵਿੱਚ ਗੁਰੂ ਸਾਹਿਬ ਦੇ ਨਾਂ ਨਾਲ ਲਾਉਣਾ ਸਾਨੂੰ ਸਹੀ ਨਹੀਂ ਲੱਗਿਆ, ਤਾਂ ਸਟੇਬਲਸ ਰੱਖਤਾ।
ਹੂੰ, ਅੱਛਾ ਬਈ, ਸਟੇਬਲਸ ਰੱਖਤੇ ਇਕੱਲੇ ਘੋੜੇ।
ਹਾਂਜੀ
ਚਲੋ ਠੀਕ ਆ ਬਾਈ। ਤੇ ਅੱਜ ਆਪਾਂ ਆਪਣਾ ਵਛੇਰਾ ਦਿਖਾਉਣ ਲੱਗੇ ਹਾਂ ਬਾਈ, ਤੇ ਸ਼ੋਆਂ ਦੇ ਉੱਪਰ ਕਈ ਦੋਸਤਾਂ ਨੇ ਤਾਂ ਦੇਖਿਆ ਹੋਣਾ, ਜਦ ਹੁਣ ਇਹਦੀਆਂ ਵਿੱਚ ਕਲਿੱਪਾਂ ਦੇਖੀਆਂ ਹੋਣੀਆਂ, ਪਛਾਣ ਵੀ ਲਿਆ ਹੋਣਾ ਵੀ ਇਹ ਉਹ ਵਛੇਰਾ ਵੀਰੇ।
ਹਾਂਜੀ ਹਾਂਜੀ ਬਾਈ।
ਤੇ ਇਹਨੂੰ ਕਿੰਨਾ ਕੁ ਸਮਾਂ ਹੋ ਗਿਆ ਆਪਣੇ ਕੋਲ ਵਛੇਰੇ ਨੂੰ ਤੇ ਕੀ ਨਾਂ ਵੀਰੇ ਵਛੇਰੇ ਦਾ?
ਬਸ਼ੇਰੇ ਦਾ ਨਾਂ ਹੈਗਾ ਜੀ ਸ਼ੇਰਬਾਜ਼।
ਸ਼ੇਰਬਾਜ਼।
ਹਾਂਜੀ, ਸਮਾਂ ਇਹਨੂੰ ਆਪਣੇ ਕੋਲੇ ਆਏ ਨੂੰ ਜੀ ਤਕਰੀਬਨ ਤੁਸੀਂ ਇਹ ਮੰਨ ਲਓ ਵੀ ਅੱਜ ਪੰਤਾਲੀ ਦਿਨ ਹੋ ਗਏ।
ਪੰਤਾਲੀ ਦਿਨ ਹੋ ਗਏ ਵੀਰੇ।
ਹਾਂਜੀ,
ਠੀਕ ਹੈ ਜੀ, ਸ਼ੇਰਬਾਜ਼। ਤੇ ਉਮਰ ਤਾਂ ਦੋ ਦੰਦ ਹੈ ਇਹਦੀ, ਦੋ ਦੰਦ 'ਚ ਲੱਗਿਆ ਵੀਰੇ ਇਹ।
ਦੋ ਦੰਦ ਹਾਂਜੀ ਸ਼ੁਰੂ ਕਰੇ ਆ ਜੀ ਹਲੇ, ਬਸ ਇਕੱਤੀ ਕੁ ਮਹੀਨੇ ਉਮਰ ਆ ਜੀ।
ਅੱਛਾ ਅੱਛਾ, ਇਕੱਤੀ ਮਹੀਨੇ ਉਮਰ ਹੋ ਗਈ ਬਾਈ।
ਹਾਂਜੀ,
ਤੇ ਇਹਦੇ ਪਿਓ ਤੇ ਮਾਂ ਵਾਲੀ ਡਿਟੇਲ ਕੀ ਹੈ ਜੀ?
ਪਿਓ ਇਹਦਾ ਆ ਗਿਆ ਜੀ ਸ਼ਾਹਬਾਜ਼, ਜਿਹੜਾ ਚੈਂਪੀਅਨ ਬਣ ਰਿਹਾ ਇਸ ਵਾਰ, ਪਹਿਲਾਂ ਵੀ ਚੈਂਪੀਅਨ।
ਠੀਕ ਹੈ ਜੀ। ਬਾਈ ਗੈਰੀ ਕੋਲ ਹੈ।
ਹਾਂਜੀ, ਬਾਈ ਗੈਰੀ ਕੋਲੇ ਓਂਕਾਰਾ ਸੀ ਉਹਦਾ ਪਹਿਲਾ ਨਾਮ, ਬਾਈ ਨੇ ਰੱਖਿਆ ਵਾ।
ਹੂੰ ਹੂੰ ਅੱਛਾ ਵੀਰੇ।
ਹਾਂਜੀ, ਤੇ ਬਾਕੀ ਉਹਦਾ ਪਿੱਛੇ ਜਿਹੜਾ ਹੈਗਾ ਤੁਸੀਂ ਦੇਖ ਲਓ ਵੀ ਸਪਤਾਸ਼ ਆ ਗਿਆ, ਤੇ ਉਦੋਂ ਪਿੱਛੇ ਆ ਗਿਆ ਕਾਲਾ ਕਾਂਟਾ।
ਹਾਂ, ਉਹਦਾ ਪਿਓ ਸਪਤਾਸ਼ ਆ ਗਿਆ ਜੀ, ਕਾਲਾ ਕਾਂਟਾ ਆ ਗਿਆ
ਤੇ ਬਾਕੀ ਜਿਹੜੇ ਮਾਂ ਵਾਲੀ ਸਾਈਡ ਤੋਂ ਜੇ ਕਰੀਏ ਆਪਾਂ ਗੱਲ ਤਾਂ ਇਹਦੀ ਆ ਗਈ ਮਾਂ ਰੂਪਮਤੀ, ਐਸ ਐਸ ਕੇ ਨਾਲ ਉਹਦੇ ਲੱਗਿਆ ਹੋਇਆ ਮਾਰਕਾ।
ਜੀ। ਮਾਰਕਾ ਲੱਗਿਆ ਹੋਇਆ ਜੀ।
ਉਹ ਹੈਗੀ ਆ ਸਟੇਬਲ ਹੁਣ ਆਪਣੇ ਕੋਲੇ ਬਾਈ ਰਾਣੇ ਕੋਲੇ, ਰਾਜਾ ਢਾਬੇ ਵਾਲੇ ਜਿਹੜੇ ਰਾਜਾ ਸਟੱਡ ਫਾਰਮ, ਉਹਨਾਂ ਕੋਲੇ ਆ ਜੀ।
ਠੀਕ ਹੈ ਜੀ। ਜੀ
ਜੋ ਬਹੁਤ ਖੂਬਸੂਰਤ ਤੇ ਬਹੁਤ ਵੱਡੀ ਘੋੜੀ ਆ।
ਠੀਕ ਹੈ ਬਾਈ।
ਜਿੰਨੇ ਵੀ ਉਹਨੇ ਬੱਚੇ ਦਿੱਤੇ ਆ, ਮੈਂ ਕਿਹਾ ਛੇ ਬੱਚੇ ਦਿੱਤੇ ਉਹਨੇ, ਹੁਣ ਵੀ ਸੂਈ ਆ ਥੋੜ੍ਹੇ ਦਿਨ ਪਿੱਛੇ ਪਹਿਲਾਂ, ਬਹੁਤ ਹੀ ਵੱਡੇ ਤੇ ਬਹੁਤ ਖੂਬਸੂਰਤ ਬੱਚੇ।
ਹੂੰ ਹੂੰ ਅੱਛਾ ਜੀ। ਠੀਕ ਹੈ ਬਾਈ।
ਉਹ ਜੀ ਖੂਬਸੂਰਤੀ ਦਾ ਉਹਦਾ ਇਹ ਹੈਗਾ ਵਾ ਕਾਰਨ ਬੱਚਿਆਂ ਦਾ ਵੀ ਉਹਦੇ ਪਿੱਛੇ ਬਲੱਡ ਬਹੁਤ ਸਟਰੋਂਗ ਆ ਜੀ, ਰਤਨਾਕਰ ਬਲੱਡ ਲਾਈਨ ਆ ਗਈ ਉਹਦੀ
ਠੀਕ ਹੈ ਬਾਈ। ਅੱਛਾ, ਉਹਦੀ ਜਿਹੜੀ ਐਸ ਐਸ ਕੇ ਦੀ ਹੈ ਜੀ।
ਐਸ ਐਸ ਕੇ ਦੀ। ਉਹਦਾ ਬਾਪ ਆ ਗਿਆ ਬਚਨ, ਤੇ ਬਚਨ ਹੈਗਾ ਸੀਗਾ ਜੀ ਰਾਜ ਸ਼ੇਖਰੇ ਦਾ, ਰਾਜ ਸ਼ੇਖਰ ਆ ਗਿਆ ਰਤਨਾਕਰ ਦਾ।
ਜੀ। ਅੱਛਾ ਜੀ। ਰਤਨਾਕਰ ਦਾ ਆ ਗਿਆ।
ਹਾਂਜੀ, ਤੇ ਇਹ ਬੱਚੇ ਦੀਆਂ ਆਪਣੀਆਂ ਦੋਨੋਂ ਪਾਸੋਂ ਬਲੱਡ ਲਾਈਨਾਂ ਫਿਰ ਤਾਂ ਕਰਕੇ ਸਟਰੋਂਗ, ਬਹੁਤ ਸਟਰੋਂਗ ਬਲੱਡ ਲਾਈਨ।
ਠੀਕ ਹੈ ਬਾਈ। ਹੂੰ, ਚੰਗੀਆਂ ਨੇ। ਠੀਕ ਹੈ ਬਾਈ।
ਹਾਂਜੀ ਬਾਈ।
ਤੇ ਕੁਛ ਟਾਈਮ ਪਹਿਲਾਂ ਆਇਆ ਫਿਰ ਸ਼ੋਆਂ ਦਾ ਇੱਕੋ ਦਮ ਮਨ ਬਣ ਗਿਆ ਕਿ ਪਹਿਲਾਂ ਦੇਖ ਕੇ ਲਿਆ ਵੀ ਸ਼ੋਅ ਕੁਆਲਿਟੀ ਆ ਪਤਾ ਲਿਆ?
ਨਹੀਂ, ਲਿਆ ਤਾਂ ਜਦ ਦੇਖਿਆ ਤਾਂ ਸਾਰਾ ਕੁਝ ਹੀ ਸੀਗਾ ਆਪਾਂ ਵੀ ਸ਼ੋਅ 'ਚ ਵੀ ਲੱਗ ਸਕਦਾ, ਤੇ ਆਪਣਾ ਜਿਹੜਾ ਪਰਪਸ ਸੀਗਾ ਵੀ ਬਰੀਡਿੰਗ ਵਾਸਤੇ ਵੀ ਚਲੋ ਆਪਦੀਆਂ ਘੋੜੀਆਂ ਮਿਲਾ ਲਿਆ ਕਰਾਂਗੇ, ਜਿਵੇਂ ਰਿਪੀਟ ਰਿਪੂਟ ਦਾ ਥੋੜਾ ਕਾਰਨ ਪੈ ਜਾਂਦਾ ਤੇ ਉਹਦੇ ਕਰਕੇ ਆਪਾਂ ਲਿਆ ਸੀਗਾ।
ਹੂੰ ਹੂੰ ਜੀ, ਹੂੰ ਹੂੰ ਹਾਂਜੀ ਬਾਈ, ਹੂੰ
ਪਰ ਫੇਰ ਥੋੜਾ ਵਿਚਾਰ ਬਣ ਗਿਆ ਜਦੋਂ ਘਰੇ ਬੱਚਾ ਆ ਗਿਆ ਵੀ ਚਲੋ ਆਪਾਂ ਟਰਾਈ ਕਰ ਲਈਏ ਸ਼ੋਅ ਦੀ।
ਹੂੰ ਜੀ।
ਤੇ ਪੰਜ ਸੱਤ ਦਸ ਦਿਨ ਤਾਂ ਬੱਚੇ ਨੇ ਚਲੋ ਮਨ ਹੀ ਨਹੀਂ ਲਾਇਆ।
ਹੂੰ
ਉਦੋਂ ਬਾਅਦ 'ਚ ਤਿਆਰੀ ਕਰਨ ਲੱਗੇ ਤਾਂ ਬਸ ਤੁਸੀਂ ਇਹ ਮੰਨ ਲਓ ਵੀ ਪੰਦਰਾਂ ਅਠਾਰਾਂ ਦਿਨ ਤਿਆਰੀ ਕਰਕੇ ਪਹਿਲਾਂ ਜਗਰਾਉਂ ਸ਼ੋਅ 'ਚ ਲਾਤਾ।
ਜੀ। ਹਾਂਜੀ।
ਜਗਰਾਉਂ 'ਚ ਵਧੀਆ ਪੋਜੀਸ਼ਨ ਇਹਨੇ ਹਾਸਲ ਕੀਤੀ।
ਜੀ।
ਫਿਰ ਉਦੋਂ ਹਫ਼ਤੇ ਕੁ ਬਾਅਦ ਹੀ ਤਕਰੀਬਨ ਆਪਣਾ ਸੀਗਾ ਭੋਗੀਪੁਰ ਵਾਲਾ ਸ਼ੋਅ, ਭੋਗੀਵਾਲ ਵਾਲਾ, ਉੱਥੇ ਲਾਤਾ, ਉੱਥੇ ਵੀ ਵਧੀਆ ਪੋਜੀਸ਼ਨ ਆਈ।
ਹਾਂ, ਭੋਗੀ ਭੋਗੀਵਾਲ ਵਾਲਾ ਜੀ। ਹੂੰ ਹੂੰ ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ। ਤੇ ਹੁਣ ਦੋ ਦੰਦ ਉਮਰ ਆ ਤੇ ਕੱਦ ਕਿੰਨਾ ਵੀਰੇ ਆਪਣੇ ਸ਼ੇਰਬਾਜ਼ ਦਾ ਜੀ?
ਕੱਦ ਜੀ ਇਹਦਾ ਹੈਗਾ ਸਕੇਲ ਵਾਲਾ ਸਾਢੇ ਚੌਂਹਠ ਇੰਚ।
ਸਾਢੇ ਚੌਂਹਠ ਇੰਚ ਜੀ।
ਹਾਂਜੀ
ਠੀਕ ਆ ਬਾਈ। ਅਜੇ ਕੱਦ ਤਾਂ ਹੋਰ ਵੀ ਕਰੂਗਾ ਬਾਈ ਹਨਾ, ਜਿਵੇਂ ਦੋ ਦੰਦ ਆ ਅਜੇ।
ਹਾਂਜੀ, ਕੱਦ ਕੱਦ ਤਾਂ ਕਰੂਗਾ ਜੀ। ਕੱਦ ਤਾਂ ਦੇਖੋ ਇਹ ਆ ਵੀ ਜਿਹੜੇ ਹਿਸਾਬ ਨਾਲ ਇਹਦੀ ਬਲੱਡ ਲਾਈਨ ਆ ਜਾਂ ਇਹਦੀ ਹੁਣ ਹਾਈਟ ਆ, ਕੱਦ ਤਾਂ ਹੁਣ ਵੀ ਇਹ ਕਰੀ ਜਾਂਦਾ।
ਹੂੰ ਹੂੰ
ਜਦੋਂ ਦਾ ਸਾਡੇ ਕੋਲੇ ਆ ਗਿਆ ਕੱਦ ਕਰ ਗਿਆ।
ਅੱਛਾ ਬਾਈ। ਹੂੰ ਹੂੰ
ਕੱਦ ਤਾਂ ਢਾਈ ਇੰਚ ਤਿੰਨ ਇੰਚ ਕੱਦ ਹੈਗਾ, ਆਈਡੀਆ ਵੀ ਕਰ ਜੂਗਾ ਜੀ।
ਕਰ ਜੂਗਾ ਜੀ, ਕਰ ਜੂਗਾ ਜੀ।
ਹਾਂਜੀ
ਵੀ ਛਿਆਹਠ ਛੂਹਠ ਇੰਚ ਦਾ ਘੋੜਾ ਸਤਾਹਠ ਦੇ ਨੇੜੇ ਤੇੜੇ ਵਗ ਜੂ ਘੋੜਾ ਵੀਰੇ।
ਹਾਂਜੀ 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 ਤਕਰੀਬਨ ਇਹ ਮੰਨੋ ਵੀ ਜਿਵੇਂ ਇਹਦੇ ਜਿਵੇਂ ਇਹਦਾ ਬਾ ਪੜਦਾਦਾ ਆ ਗਿਆ, ਪੜਦਾਦੇ ਨਾਲੋਂ ਆ ਗਿਆ ਸਪਤਾਸ਼, ਉਹ ਹਾਈਟ 'ਚ ਵੀ ਸੁੰਦਰਤਾ 'ਚ ਵੀ ਆ ਗਿਆ।
ਹੂੰ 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 ਹਾਂਜੀ। ਚੰਗਾ। ਹਾਂ।
ਉਹਦੇ ਨਾਲੋਂ ਆ ਗਿਆ ਇਹਦਾ ਜਿਹੜਾ ਸ਼ਾਹਬਾਜ਼, ਉਹ ਵੀ ਹਾਈਟ 'ਚ ਵੀ ਵੱਡਾ ਤੇ ਸੁੰਦਰਤਾ 'ਚ ਵੀ।
ਸ਼ਾਬਾਸ਼। ਹੂੰ ਹੂੰ ਹੂੰ
ਤੇ ਹੁਣ ਹਾਈਟ 'ਚ ਇਹ ਸ਼ਾਹਬਾਜ਼ ਨੂੰ ਵੀ ਮੇਰੇ ਖਿਆਲ ਦੇ ਵਿੱਚ ਵੀ ਪਿੱਛੇ ਛੱਡੂਗਾ।
ਹੂੰ ਹੂੰ ਹਾਂ ਚੰਗਾ, ਇਹ ਵੀ ਇਹ ਵੀ ਬਹੁਤ ਸ਼ੌਕੀਨ ਆ।
ਹਾਂ ਹਾਂਜੀ ਹਾਂ,
ਫੇਸ ਬਾਈ ਬਹੁਤ ਸੋਹਣਾ, ਕੰਨ ਕੁੰਨ ਬੜਾ ਪਿਆਰਾ ਇਹਦਾ ਵਛੇਰੇ ਦਾ ਜੀ।
ਪਿਓਰ ਜਿਹੜਾ ਆਪਾਂ ਮਾਰਵਾੜੀ ਨੂੰ ਕਹਿ ਸਕਦੇ ਹਾਂ।
ਹਾਂ, ਨੈਕ ਨੁੱਕ ਬਹੁਤ ਚੰਗੀ ਆ, ਰਿਫਾਈਨ ਆ ਨੈਕ ਇਹਦੀ।
ਬਿਲਕੁਲ ਜੀ। ਹੁਣ ਇਹ ਆ ਵੀ ਜਿੰਨੀ ਕੁ ਚਲੋ ਆਪਾਂ ਨੂੰ ਸਮਝ ਆ ਵੀ ਪਿਓਰ ਮਾਰਵਾੜੀ ਆ, ਪਰ ਹੁਣ ਮਾਰਵਾੜੀ ਆ ਜਿਹੜੀ ਥੋੜ੍ਹੀ ਜਿਹੀ ਹੋਰ ਪਾਸੇ ਨੂੰ ਜਾਣ ਲੱਗੀ।
ਅੱਛਾ ਬਾਈ।
ਜਿਵੇਂ ਅੱਗੇ ਮੰਨ ਲਓ ਆਹ ਆਪਾਂ ਪਿਓਰ ਮਾਰਵਾੜੀ ਮੰਨਦੇ ਸੀਗੇ ਆਹ ਚੀਜ਼, ਹੁਣ ਇਹ ਉੱਪਰ ਨੂੰ ਜਾਣ ਲੱਗੀ, ਮੂੰਹ ਸਿੱਧਾ ਹੋਣ ਲੱਗ ਗਿਆ ਤੇ ਧੌਣ ਪਿੱਛੇ ਨੂੰ।
ਹੂੰ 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 ਅੱਛਾ ਬਾਈ। ਹੂੰ
ਇਹ ਚੀਜ਼ ਵੱਲੀ ਨੂੰ ਥੋੜ੍ਹਾ ਲੋਕ ਆਪਣੇ ਚੱਲ ਪਏ।
ਅੱਛਾ ਜੀ। ਅੱਛਾ ਜੀ। ਠੀਕ ਆ ਬਾਈ।
ਇੱਧਰੋਂ ਥੋੜ੍ਹਾ ਜਿਹਾ ਮੇਰੇ ਖਿਆਲ 'ਚ ਧਿਆਨ ਰੱਖਣਾ ਚਾਹੀਦਾ ਵੀ ਪਿਓਰ ਨੂੰ ਪਿਓਰ 'ਚ ਹੀ ਰੱਖਣਾ ਚਾਹੀਦਾ।
ਹਾਂ, ਪਿਓਰ ਨੂੰ ਪਿਓਰ 'ਚ ਰੱਖਣਾ ਚਾਹੀਦਾ।
ਹਾਂਜੀ,
ਕੁਛ ਲੋਕ ਜਿਵੇਂ ਕਈ ਵੀ ਕਹਿ ਦਿੰਦੇ ਵੀ ਹਾਈਬ੍ਰਿਡ ਕਰੀ ਜਾਂਦੇ ਇਹਨਾਂ ਨੂੰ ਮਿਕਸ ਕਰ ਕਰਕੇ, ਉਹ ਵੀ ਠੀਕ ਆ।
ਬਸ ਹਾਈਬ੍ਰਿਡ ਵਾਲੀ ਗੱਲ ਹੀ ਹੈ ਜੀ, ਹਾਈਬ੍ਰਿਡ ਵਾਲੀ ਗੱਲ ਹੀ।
ਤੇ ਬਾਈ ਛੱਡਿਆ ਘੋੜੀਆਂ ਘੂੜੀਆਂ ਤੇ ਆਪਾਂ ਨੇ?
ਹਾਂਜੀ ਹਾਂਜੀ, ਘੋੜੀਆਂ ਜੀ ਆਪਾਂ ਮਿਲਾਤੀਆਂ, ਛੇ ਘੋੜੀਆਂ ਮਿਲਾਤੀਆਂ।
ਅੱਛਾ ਜੀ। ਅੱਛਾ ਵੀਰੇ।
ਦੋ ਘੋੜੀਆਂ ਤਾਂ, ਤਿੰਨ ਹੀ ਘੋੜੀਆਂ ਮੰਨ ਲਓ ਵੀ ਚੈੱਕ ਪਾਸ ਹੋ ਗਈਆਂ।
ਅੱਛਾ ਜੀ।
ਉਹੀ ਜੋ ਮਹੀਨੇ ਮਹੀਨੇ ਤੇ ਕਰਾਈ, ਕੋਈ ਕਰਾਤੀ, ਕੋਈ ਵੀਹ ਦਿਨ ਤੇ ਕਰਾਤੀ, ਇੱਦਾਂ ਹੋ ਗਈਆਂ ਜੀ।
ਅੱਛਾ ਜੀ। ਠੀਕ ਆ ਬਾਈ। ਤੇ ਹੁਣ ਫਿਰ ਫੀਸ ਕਿੰਨੀ ਰੱਖੀ ਇਹਦੀ ਸਟੱਡ ਸਰਵਿਸ ਬਾਈ?
ਫੀਸ ਜੀ ਹੈਗੀ ਆ ਜੀ ਬਿਲਕੁਲ ਜਾਇਜ਼ ਹੀ ਆ, ਇਕਵੰਜਾ ਹਜ਼ਾਰ ਰੁਪਈਆ।
ਹਾਂਜੀ, ਇਕਵੰਜਾ ਹਜ਼ਾਰ ਰੁਪਏ।
ਹਾਂਜੀ
ਨਹੀਂ ਠੀਕ ਆ ਬਾਈ, ਦੇਖੋ ਖਾਨਦਾਨ ਵੀ ਚੰਗਾ ਆ ਗਿਆ।
ਹਾਂਜੀ
ਦੂਜੀ ਗੱਲ ਲੋਕਾਂ ਦੇ ਅੱਜ ਕੱਲ੍ਹ ਜੋ ਜ਼ਹਿਨ ਦੇ ਵਿੱਚ ਆ ਵੀ ਸ਼ੋਅ ਕੁਆਲਿਟੀ, ਇਹ ਸ਼ੋਅ ਕੁਆਲਿਟੀ ਤਾਂ ਇਹਦਾ ਪਿਓ ਵੀ ਸ਼ੋਅ ਕੁਆਲਿਟੀ, ਸ਼ੋਅ ਜਿੱਤ ਵੀ ਰਿਹਾ, ਇਹਦਾ ਦਾਦਾ ਵੀ, ਇਹਦੇ ਪੜਦਾਦਾ ਵੀ ਟੌਪ ਦਾ ਲੈਜੈਂਡ ਘੋੜਾ ਕਾਂਟਾ ਵੀਰੇ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂ, ਲੈਜੈਂਡ, ਬਿਲਕੁਲ ਜੀ ਬਿਲਕੁਲ।
ਹੂੰ
ਸਾਰੀ ਲਾਈਨ ਹੀ ਇਹਦੀ ਬਹੁਤ ਸੁੰਦਰ ਆ।
ਹਾਂਜੀ, ਨਾ ਚੰਗੀ ਲਾਈਨ ਦਾ ਜੀ ਵੀਰੇ ਇਹ।
ਹਾਂਜੀ ਹਾਂਜੀ, ਬਾਕੀ ਇਹਦੇ 'ਚ ਬਲੱਡ ਬਹੁਤ ਆ ਗਏ ਬੇਅੰਤ ਵੀਰੇ, ਸਾਰੇ ਪਾਸੇ ਹੀ ਨਾ।
ਅੱਛਾ ਬਾਈ।
ਜਿਵੇਂ ਹੁਣ ਤੁਸੀਂ ਦੇਖ ਲਓ ਵੀ ਆਲੀਸ਼ਾਨ ਤੋਂ ਜੇ ਚੱਲੀਏ ਕਾਲਾ ਕਾਂਟਾ, ਉਧਰੋਂ ਆ ਗਈ ਕਬੇਰੀ, ਤੇ ਉਧਰੋਂ ਸਪਤਾਸ਼ ਆ ਗਿਆ, ਆਲਾਮਰਾ ਆ ਗਈ, ਉਧਰੋਂ ਇਹ ਆ ਗਿਆ ਆਪਣਾ ਇਹਦਾ ਸ਼ਾਹਬਾਜ਼, ਤੇ ਸ਼ਾਹਬਾਜ਼ ਦੀ ਮਾਂ ਆ ਗਈ, ਉਹ ਸੀਗੀ ਉਹਦੀ ਆਪਣੇ ਦੀ ਅਲੀ ਬਾਬਾ ਵਾਲੇ ਘੋੜੇ ਦੀ।
ਹੂੰ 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 ਹਾਂ, ਕਵੇਰੀ ਹੈਗੀ ਜੀ। ਆਲਾ ਮਾਰਾ ਦਾ ਆ ਗਿਆ। ਹਾਂਜੀ ਹਾਂਜੀ। ਅਲੀ ਬਾਬਾ ਲੈਣ ਦੀ, ਹਾਂ ਠੀਕ ਹੈ ਜੀ।
ਹਾਂ, ਉਹ ਉਹ ਵੱਡੇ ਘੋੜੇ ਦੀ ਸੀ ਉਹ।
ਠੀਕ ਹੈ ਵੀਰੇ।
ਤੇ ਇਹ ਉਧਰੋਂ ਇਹਦੇ 'ਚ ਫਿਰ ਐਸ ਐਸ ਕੇ ਆ ਗਈ ਤੇ ਸ਼ਾਹਬਾਜ਼ ਆ ਗਿਆ।
ਹੂੰ ਹੂੰ ਹੂੰ। ਠੀਕ ਹੈ ਬਾਈ।
ਤੇ ਉਧਰੋਂ ਐਸ ਐਸ ਕੇ ਦੇ ਜੇ ਪਿੱਛੇ ਦੇਖੀਏ ਤਾਂ ਉਧਰ ਵੀ ਬਲੱਡ ਲਾਈਨ ਬਹੁਤ ਤਕੜੀ ਆ ਇਹਦੀ ਮਾਂ ਵਾਲੇ ਪਾਸੇ, ਤੇ ਜਾਣੀ ਦੋਨੇ ਪਾਸਿਓਂ ਬਲੱਡ ਲਾਈਨ ਬਹੁਤ ਸਟਰੋਂਗ ਆ।
ਬਲੱਡ ਲਾਈਨ ਚੰਗੀ ਹੈ। ਠੀਕ ਹੈ ਬਾਈ। ਠੀਕ ਹੈ ਬਾਈ। ਇਦੋਂ ਪਹਿਲਾਂ ਪ੍ਰਿਤਪਾਲ ਬਾਈ ਆਪਾਂ ਨੇ ਲਾਇਆ ਕੋਈ ਜਾਨਵਰ ਆਪਣਾ ਸ਼ੋਆਂ 'ਚ ਕਿ ਪਹਿਲਾਂ ਹੀ ਲਾਇਆ ਸੀ ਆਪਾਂ ਨੇ? ਹਾਂ।
ਨਹੀਂ ਬਾਈ, ਪਹਿਲਾਂ ਹੀ ਲਾਇਆ ਸੀਗਾ, ਆਪਾਂ ਨਹੀਂ ਲਾਇਆ।
ਅੱਛਾ ਜੀ।
ਸ਼ੋਆਂ 'ਚ ਜਾਂਦੇ ਸੀਗੇ, ਮਨ 'ਚ ਸੀਗੀ ਗੱਲ ਵੀ ਘਰੇ ਕੋਈ ਚੰਗਾ ਬੱਚਾ ਪੈਦਾ ਕਰ ਲਾਂਗੇ, ਘੋੜੀਆਂ ਆਪਣੇ ਕੋਲ ਚੰਗੀਆਂ, ਪ੍ਰਮਾਤਮਾ ਦੀ ਕਿਰਪਾ।
ਹੂੰ ਹੂੰ। ਹਾਂਜੀ।
ਤੇ ਪਰ ਉਹ ਨਹੀਂ ਸਬੱਬ ਬਣਿਆ ਹੀ ਨਹੀਂਗਾ ਕੋਈ ਉਹਨਾਂ, ਜਾਣੀ ਸਾਨੂੰ ਲੱਗਿਆ ਨਹੀਂ ਵੀ ਸੁੰਦਰ ਬੱਚਾ ਵੀ ਜਿਹੜਾ ਸ਼ੋਅ 'ਚ ਜਾ ਕੇ ਖੜੂਗਾ ਜਾਂ ਜਿੱਤੂਗਾ।
ਅੱਛਾ ਜੀ। ਠੀਕ ਹੈ ਜੀ।
ਤੇ ਇਹ ਆ ਵੀ ਸਾਡੇ ਮੈਨੂੰ ਇਹ ਆ ਪਿਛਲੇ ਸ਼ੋਅ ਤੇ ਵੀ ਜਦੋਂ ਜੰਡਾਲੀ ਸ਼ੋਅ ਹੋਇਆ ਉੱਥੇ ਕੋਈ ਭਰਾ ਮਿਲਿਆ, ਉਹਨਾਂ ਨੇ ਘੋੜਾ ਲਾਇਆ ਸੀ, ਉਹ ਕਹਿੰਦੇ ਤੁਸੀਂ ਨਹੀਂ ਘੋੜਾ ਲਿਆਂਦਾ।
ਹੂੰ ਹੂੰ। ਹੂੰ।
ਮੈਂ ਕਿਹਾ ਵੀ ਪਰਸੋਂ ਤੱਕ ਘੋੜਾ ਆਇਆ ਹਲੇ ਆਪਣੇ ਕੋਲੇ, ਵੀ ਮੈਂ ਕਿਹਾ ਜਿੰਨਾ ਚਿਰ ਸਾਨੂੰ ਮਨ ਨੂੰ ਨਹੀਂ ਤਸੱਲੀ ਵੀ ਘੋੜਾ ਜਿੱਤ ਸਕਦਾ, ਜਿੱਤ ਜੇ ਹਰ ਜੇ ਉੱਥੇ ਜਾ ਕੇ ਸ਼ੋਅ ਤੇ ਗੱਲ ਵੱਖ ਆ।
ਹੂੰ। ਹੂੰ ਹੂੰ।
ਮੈਂ ਕਿਹਾ ਵੀ ਉਹਨਾਂ ਚਿਰ ਤਾਂ ਲਾਉਣ ਦਾ ਮਤਲਬ ਹੀ ਨਹੀਂ, ਆਪਦੇ ਮਨ ਨੂੰ ਤਾਂ ਤਿਆਰੀ ਹੋਵੇ, ਤਸੱਲੀ ਹੋਵੇ ਵੀ ਹਾਂ ਆਪਣਾ ਘੋੜਾ ਜਿੱਤ ਸਕਦਾ, ਮੈਂ ਕਿਹਾ ਫੇਰ ਲਾਵਾਂਗੇ।
ਠੀਕ ਹੈ ਬਾਈ। ਹਾਂ, ਪਹਿਲਾਂ ਆਪਦੀ ਆਪਦੇ ਵੱਲੋਂ ਤਿਆਰੀ ਪੂਰੀ ਚਾਹੀਦੀ ਆ। ਹੂੰ ਹੂੰ।
ਤੇ ਚਲੋ ਇਹੋ ਜਿਹਾ ਸਬੱਬ ਬਣਿਆ ਪ੍ਰਮਾਤਮਾ ਲਈ ਵੀ ਜਾ ਕੇ ਉਦੋਂ ਬਾਅਦ ਦੇ ਵਿੱਚ ਸ਼ੋਅ ਜਗਰਾਉਂ ਲਾਇਆ ਤਾਂ ਪੂਰਾ ਵਧੀਆ ਨੰਬਰ।
ਹੂੰ। ਠੀਕ ਹੈ ਬਾਈ। ਉੱਥੇ ਮਤਲਬ ਪੰਜਵੀਂ ਪੋਜੀਸ਼ਨ ਆਈ ਸੀ ਆਪਣੀ ਚੌਥੀ?
ਜਗਰਾਉਂ ਚੌਥੀ ਸੀ ਜੀ, ਤੇ ਉੱਥੇ ਬਾਬਾ ਜੀ ਵਾਲੇ ਸ਼ੋਅ 'ਚ ਪੰਜਵੀਂ ਸੀ।
ਚੌਥੀ ਜੀ, ਅੱਛਾ ਜੀ। ਠੀਕ ਆ ਬਾਈ।
ਹਾਂਜੀ
ਨਹੀਂ, ਬਸ਼ੇਰੇ ਨੇ ਬਹੁਤ ਚੰਗਾ ਪਰਫਾਰਮ ਕਰਿਆ। ਚਲੋ ਹੋਰ ਵੀ ਅੱਗੇ ਤਿਆਰੀ ਲਾਉਂਗੇ ਬਾਈ, ਅੱਗੇ ਪੋਜੀਸ਼ਨ ਉੱਪਰ ਜਾਂਦੀ ਜਾਂਦੀ।
ਹਾਂਜੀ। ਨਹੀਂ ਹਲੇ ਸਾਨੂੰ ਪਤਾ ਜੀ ਥੋੜ੍ਹੀ ਜਿਹੀ ਕਮੀ ਸੀਗੀ, ਅੰਡਰਵੇਟ ਸੀ ਬਸ਼ੇਰਾ, ਤੇ ਨਹੀਂ ਤਾਂ ਕਿਸੇ ਪਾਸਿਓਂ ਬਸ਼ੇਰਾ ਪਿੱਛੇ ਨਹੀਂ ਸੀ ਰਹਿੰਦਾ।
ਠੀਕ ਆ ਬਾਈ। ਠੀਕ ਆ ਬਾਈ।
ਅੰਡਰਵੇਟ ਇਹ ਆ ਵੀ ਹੁਣ ਟਾਈਮ ਥੋੜ੍ਹਾ ਹੋਇਆ ਸਾਡੇ ਕੋਲੇ, ਤੇ ਨਹੀਂ ਉਹਦੇ 'ਚ weight ਹੁਣ ਘੋਲ ਕੇ ਤਾਂ ਪਾਉਣ ਰਹੇ, ਜਿੰਨਾ ਕੁ ਉਹਨੇ ਖਾ ਕੇ ਪਚਾਉਣਾ ਉਹਨਾਂ ਕੀ weight ਵਧਣਾ।
ਬਿਲਕੁਲ ਬਾਈ। ਹਾਂ। ਠੀਕ ਆ ਬਾਈ। ਆਪਣੀ ਮਤਲਬ ਸ਼ੋਆਂ ਤੇ ਸੰਤੁਸ਼ਟੀ ਰਹੀ ਆ ਬਾਈ।
ਹਾਂਜੀ, ਸ਼ੋਆਂ ਤੇ ਸੰਤੁਸ਼ਟੀ ਆ, ਸੰਤੁਸ਼ਟੀ ਇਹ ਆ ਜੀ।
ਹੂੰ ਹੂੰ।
ਦੇਖੋ ਜਿਵੇਂ ਮੈਂ ਤਾਂ ਇਹ ਕਹਿੰਦਾ ਵੀ ਜਿਹਦਾ ਕਿਸੇ ਨਾਲ ਕੋਈ ਮਤਲਬ ਨਹੀਂਗਾ ਵੀ ਕੌਣ ਕਮੇਟੀ ਵਾਲਾ ਕੌਣ ਜੱਜ ਆ, ਉਹ ਜੇ ਜਾ ਕੇ ਕੋਈ ਭਰਾ ਆਪਣਾ ਘੋੜਾ ਘੋੜੀ ਜਾਂ ਬੱਚਾ ਬੱਚੀ ਲੈ ਕੇ ਜਾਂਦਾ, ਜੇ ਉਹਦਾ ਮੰਨ ਲਓ ਵੀ ਪੰਜ ਨੰਬਰ ਤੋਂ ਬਾਅਦ ਵੀ ਲੱਗਦਾ, ਪੰਜਵਾਂ, ਛੇਵਾਂ, ਸੱਤਵਾਂ, ਦਸਵੇਂ ਤੱਕ, ਤਾਂ ਮੇਰੇ ਹਿਸਾਬ ਨਾਲ ਵੀ ਉਹ ਆਪਦਾ ਪਹਿਲਾ ਦੂਜਾ ਹੀ ਮੰਨੇ।
ਹੂੰ ਹੂੰ। ਹੂੰ। ਹਾਂ ਵੀ ਚੰਗੇ ਹੀ ਹੁੰਦੇ ਨੇ ਬਾਈ ਸਾਰੇ।
ਚੰਗੇ ਹੀ ਹੁੰਦੇ ਆ ਜੀ ਬੱਚੇ। ਦੇਖੋ ਘਰੇ ਜਿਹੜਾ ਖੜਾ ਆਪਦਾ ਇਹ ਜਵਾਕਾਂ ਵਰਗੇ ਆ, ਆਪਾਂ ਨੂੰ ਹਰੇਕ ਨੂੰ ਚੰਗਾ ਲੱਗਦਾ, ਆਪਾਂ ਨੂੰ ਲੱਗਦਾ ਵੀ ਇਹ ਜਿੱਤ ਜੂ, ਇਹ ਜਾ ਕੇ ਜਿੱਤ ਜੂ, ਪਰ ਨਹੀਂ, ਜਦੋਂ ਉੱਥੇ ਜਾ ਕੇ ਮੈਦਾਨ 'ਚ ਉਤਰਦੇ ਆ ਉਦੋਂ ਪਤਾ ਲੱਗਦਾ ਵੀ ਅਗਲੇ ਦੀ ਕਿੰਨੀ ਸੇਵਾ ਤੇ ਆਪਣੀ ਕਿੰਨੀ ਸੇਵਾ, ਜਾਂ ਆਪਣਾ ਬੱਚਾ ਕਹਿ ਜਾ ਜਾਂ ਅਗਲੇ ਦਾ ਕਹਿ ਜਾ।
ਹੂੰ ਹੂੰ। ਹੂੰ। ਠੀਕ ਹੈ ਬਾਈ। ਹੂੰ। ਠੀਕ ਹੈ ਬਾਈ।
ਹੂੰ।
ਨਹੀਂ ਚਲੋ ਚੰਗੀ ਗੱਲ ਆ ਬਈ, ਜਿਵੇਂ ਤੁਸੀਂ ਕਿਹਾ ਵੀ ਇਸ ਵਾਰ ਅੰਡਰਵੇਟ ਸੀ, ਚਲੋ ਉਹਦਾ ਆਪਾਂ ਨੂੰ ਆਪਾਂ ਚੀਜ਼ ਨੂੰ ਕਵਰ ਕਰ ਸਕਦੇ ਹਾਂ ਹਨਾ, ਵੀ ਲਿਆ ਵੀ ਅੱਗੇ ਹੋਰ ਆਪਾਂ ਰਿਫਾਈਨ ਕਰਕੇ ਉਹਨੂੰ weight ਪਾ ਕੇ ਜਾਂ ਆਪਾਂ ਗਰੂਮਿੰਗ ਦੇ ਵਧੀਆ ਉਹ ਕਰ ਸਕਦੇ ਹਾਂ, ਪਰ ਕਰੈਕਟਰ ਵਾਈਜ਼ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਹੁਣ ਤੁਹਾਡਾ ਵਛੇਰਾ ਜਿਹੜਾ ਕਰੈਕਟਰ ਵਾਈਜ਼ ਪੂਰਾ ਚੰਗਾ ਬਾਈ।
ਹਾਂਜੀ। ਬਿਲਕੁਲ ਜੀ ਬਿਲਕੁਲ।
ਠੀਕ ਆ ਬਾਈ।
ਹਾਂਜੀ
ਤੇ ਜਿਵੇਂ ਤੁਸੀਂ ਚਲੋ ਪਹਿਲੀ ਵਾਰ ਲੈ ਕੇ ਗਏ ਹੋ ਹਨਾ, ਅਕਸਰ ਵੀ ਚਲੋ ਤੁ- ਤੁਸੀਂ ਵੀ ਚਲੋ ਸ਼ੋਅ ਵਾਲੇ ਬਹੁਤ ਬੰਦਿਆਂ ਦਾ ਦਿਲ ਕਰਦਾ ਹੁਣ ਦੇ ਟਾਈਮ 'ਚ ਬਾਈ।
ਹਾਂਜੀ
ਹੁਣ ਕਾਰਨ ਕੀ ਆ ਵੀ ਸ਼ੋਅ ਕੁਆਲਿਟੀ ਦਾ, ਸ਼ੋਆਂ ਦਾ ਜ਼ਮਾਨਾ ਬਾਈ, ਸ਼ੋਆਂ ਬਾਰੇ ਤੁਹਾਡੇ ਕੀ ਵਿਚਾਰ ਨੇ ਵੀਰੇ?
ਹਾਂਜੀ। ਵਿਚਾਰ ਤਾਂ ਬੇਅੰਤ ਵੀਰੇ ਇਹ ਆ ਬਈ ਜਿਵੇਂ ਸ਼ੋਅ ਹੋ ਰਹੇ ਆ, ਇਹ ਸ਼ੋਅ ਆਈ ਹੋਣੇ ਆ ਤੇ ਆਈ ਇਹਨਾਂ ਨੂੰ ਹੋਣ ਦਿੱਤਾ ਜਾਵੇ।
ਹੂੰ ਹੂੰ ਠੀਕ ਹੈ ਬਾਈ।
ਜਿਵੇਂ ਹੁਣ ਰੌਲਾ ਰੱਪਾ ਪੈਂਦਾ ਸ਼ੋਆਂ ਦੇ ਵਿੱਚ, ਮੇਰਾ ਨਿੱਜੀ ਵਿਚਾਰ ਆ ਤੇ ਭਰਾਵਾਂ ਨੂੰ ਮੇਰੀ ਰਾਏ ਵੀ ਆ, ਸਲਾਹ ਵੀ ਆ, ਜਿਹੜੇ ਘੋੜੇ ਲਾਉਂਦੇ ਆ, ਬਈ ਦੇਖੋ ਆਪਾਂ ਨੂੰ ਸਾਰਾ ਕੁਛ ਹੀ ਦੀਂਦਾ ਬਈ ਸ਼ੋਅ 'ਚ ਮਾੜਾ ਹੋ ਰਿਹਾ ਜਾਂ ਚੰਗਾ ਹੋ ਰਿਹਾ।
ਹੂੰ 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 ਠੀਕ ਹੈ ਬਾਈ।
ਇਹ ਕੋਈ ਜਵਾਕ ਨਹੀਂ ਗਾ ਜਿਹੜਾ ਘੋੜੇ ਰੱਖਦਾ ਜਾਂ ਕੋਈ ਘੋੜੇ ਲੈ ਕੇ ਜਾਂਦਾ ਸ਼ੋਅ 'ਚ, ਸਾਰਿਆਂ ਨੂੰ ਪਤਾ।
ਹੂੰ ਹੂੰ ਹੂੰ
ਮੈਂ ਇਹ ਵਿਸ਼ੇ 'ਚ ਨਹੀਂ ਪੈਂਦਾ ਗਾ ਬਈ ਚੰਗਾ ਕਮੇਟੀ ਚੰਗੀ ਆ ਜਾਂ ਮਾੜੀ ਆ, ਜੱਜ ਚੰਗੇ ਆ ਜਾਂ ਮਾੜੇ ਆ, ਉਹ ਸਾਰਿਆਂ ਨੂੰ ਪਤਾ, ਕਿਸੇ ਤੋਂ ਕੋਈ ਲੁਕੋਇਆ ਨਹੀਂ।
ਹੂੰ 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 ਜੀ।
ਪਰ ਇਹ ਸ਼ੋਅ ਆਈ ਹੋਣੇ ਆ, ਇਹ 'ਚ ਇਹ ਨਹੀਂ ਆਪਾਂ ਕਹਿ ਸਕਦੇ ਜੇ ਮਾੜੇ ਆ ਤਾਂ ਵੀ ਇਹਨੂੰ ਆਪਾਂ ਸੁਧਾਰ ਲਾਂਗੇ, ਜੇ ਚੰਗੇ ਆ ਤਾਂ ਇਹਨਾਂ ਨੂੰ ਵਿਗਾੜ ਦਾਂਗੇ।
ਹੂੰ ਹੂੰ ਹੂੰ
ਨਹੀਂ, ਉਹ ਜਿੱਦਾਂ ਸਿਸਟਮ ਚੱਲਦਾ ਇੱਦਾਂ ਹੀ ਚੱਲਣਾ।
ਹੂੰ
ਇਹ ਤਾਂ ਇਹ ਆਪਾਂ ਨੂੰ ਸੋਚਣਾ ਚਾਹੀਦਾ ਵਾ ਬਈ ਆਪਾਂ ਸ਼ੋਅ 'ਚ ਜਾਣਾ ਜਾਂ ਨਹੀਂ ਜਾਣਾ।
ਹੂੰ ਠੀਕ ਹੈ ਬਾਈ।
ਜੇ ਆਪਾਂ ਨੂੰ ਨਹੀਂ ਚੰਗਾ ਲੱਗਦਾ ਸ਼ੋਅ, ਜਾਂ ਕਮੇਟੀ ਨਹੀਂ ਚੰਗੀ ਲੱਗਦੀ, ਜਾਂ ਜੱਜ ਨਹੀਂ ਚੰਗੇ ਲੱਗਦੇ, ਤਾਂ ਮੈਂ ਕਹਿੰਦਾ ਵੀ ਨਾ ਜਾਓ ਉੱਥੇ ਜਾ ਕੇ।
ਹੂੰ ਹੂੰ
ਜਿਹੜਾ ਇਹ ਆ ਵੀ ਆਪਾਂ ਇਹ ਚੀਜ਼ ਨੂੰ ਪਿੱਛੇ ਧੱਕ ਰਹੇ ਹਾਂ, ਜੇ ਆਪਾਂ ਕੋਈ ਉੱਥੇ ਹੱਲਾ ਗੁੱਲਾ ਕਰਦੇ ਹਾਂ।
ਠੀਕ ਹੈ ਬਾਈ।
ਹੁਣ ਦੇਖੋ ਜਿਵੇਂ ਪਿਛਲੇ ਸਾਲ ਦੇ ਦੋ ਸ਼ੋਅ ਬੰਦ ਹੋ ਗਏ, ਜੇ ਇੱਦਾਂ ਹੀ ਸਿਸਟਮ ਚੱਲਦਾ ਰਿਹਾ ਤਾਂ ਸ਼ੋਅ ਹੋਰ ਘੱਟ ਜਾਣਗੇ।
ਹਾਂ, ਦੋ ਬੰਦ ਹੋ ਗਏ ਬਾਈ। ਹੂੰ ਹੂੰ
ਦੇਖੋ ਵੀਰੇ, ਕਿੰਨਾ ਕੁ ਚਿਰ ਕੋਈ ਜਿਵੇਂ ਮੰਨ ਲਓ ਕਮੇਟੀ ਵਾਲਾ ਜਾਂ ਕੋਈ ਆਪਦੇ 'ਤੇ ਗੱਲ ਨਹੀਂ ਲੈਂਦਾ ਬੰਦਾ, ਅਗਲਾ ਕਹਿੰਦਾ ਛੱਡੋ, ਨਹੀਂ ਕਰਾਉਂਦੇ ਯਾਰ, ਆਪਾਂ ਕੀ ਲੈਣਾ।
ਹੂੰ ਹੂੰ ਨਾਲੇ ਟੈਂਸ਼ ਟੈਨਸ਼ਨ ਬਹੁਤ ਵੱਡੀ ਹੁੰਦੀ ਹੈ ਬਾਈ।
ਸਾਰਿਆਂ ਦੀ ਖਾਤਰ ਹੀ ਕਰਾਉਂਦੇ ਆ, ਕੋਈ ਕਿਸੇ ਦਾ ਪਰਸਨਲ ਤਾਂ ਟੈਨਸ਼ਨ ਤਾਂ ਬਹੁਤ ਆ ਵੀਰੇ, ਬਹੁਤ ਹੀ। ਅਸੀਂ ਤਾਂ ਹੰਢਾਇਆ ਸਾਰਾ ਕੁਛ, ਇਹ ਬਹੁਤ ਟੈਨਸ਼ਨ ਆ।
ਹੂੰ ਹੂੰ ਟੈਨਸ਼ਨ ਬਹੁਤ ਵੱਡੀ ਹੁੰਦੀ ਹੈ। ਆਪਾਂ ਘਰੇ ਕੋਈ ਵੈਸੇ ਪ੍ਰੋਗਰਾਮ ਕਰ ਲਈਏ ਨਾ ਕੋਈ ਛੋਟਾ ਮੋਟਾ ਬਾਈ, ਆਪਣਾ ਮਤਲਬ ਅੱਡੀ ਥੱਲੇ ਨਹੀਂ ਲੱਗਦੀ ਹੁੰਦੀ ਵੀ ਆਹ ਵੀ ਕਰ ਲਈ। ਉੱਥੇ ਤਾਂ ਫਿਰ ਆਪਾਂ ਨੇ ਬਹੁਤ ਹਜੂਮ ਬਾਹਰਲੇ ਲੋਕ ਸਾਂਭਣੇ ਹੁੰਦੇ ਆ ਬਾਈ।
ਬਿਲਕੁਲ ਜੀ ਬਿਲਕੁਲ। ਸੌ ਬੰਦੇ ਦਾ ਇਕੱਠ ਕਰ ਲਈਏ ਨਾ, ਮਾੜੇ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ ਵੀ ਕਿੱਧਰ ਨੂੰ ਜਾਵਾਂ।
ਹੂੰ ਕਿੱਧਰ ਨੂੰ ਜਾਵਾਂ, ਉੱਥੇ ਹਜ਼ਾਰਾਂ ਦਾ ਹੁੰਦਾ ਬਾਈ।
ਉੱਥੇ ਹਜ਼ਾਰਾਂ ਦਾ ਹੋਣਾ, ਤਰ੍ਹਾਂ ਤਰ੍ਹਾਂ ਦੇ ਆਉਣਾ, ਵਧੀਆ ਬੰਦਿਆਂ ਨੇ ਆਉਣਾ, ਉਹਨਾਂ ਨੂੰ ਸਾਂਭਣਾ ਵੀ ਆ।
ਹੂੰ ਹੂੰ ਹੂੰ
ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ।
ਨਹੀਂ, ਚੰਗੀ ਗੱਲ ਆ ਵੀਰੇ। ਤੇ ਘੋੜੀਆਂ ਦਾ ਮੈਂ ਤੁਹਾਡੇ ਕੋਲ ਹੋਰ ਵੀ ਬਹੁਤ ਚੰਗੀਆਂ, ਇੱਕ ਵਛੇਰੀ ਦੇਖੀ ਆ ਬਾਈ ਕਮੈਤ, ਜਿਹੜੀ ਮੱਥੇ ਪਟਾ ਤਿੰਨ ਆਪਾਂ ਨਹੀਂ ਦਿਖਾਈ ਵੀਡੀਓ ਦੇ ਵਿੱਚ, ਉਹ ਵੀ ਚੰਗੀ ਆ।
ਹਾਂਜੀ,
ਆਪਾਂ ਨੂੰ ਸਮਾਂ ਪ੍ਰਿਤਪਾਲ ਬਾਈ ਕਿੰਨਾ ਕੁ ਹੋ ਗਿਆ ਘੋੜਿਆਂ 'ਚ ਆਇਆ ਨੂੰ ਜੀ?
ਸਮਾਂ ਵੀਰੇ ਆਪਾਂ ਨੂੰ ਮੰਨ ਲਓ ਸੱਤ ਕੁ ਸਾਲ ਹੋ ਗਏ।
ਸੱਤ ਸਾਲ ਹੋ ਗਏ ਬਾਈ।
ਹਾਂਜੀ।
ਤੇ ਸ਼ੁਰੂ ਤੋਂ ਹੀ ਫਿਰ ਟੌਪ ਦੀ ਕਲੈਕਸ਼ਨ ਰੱਖੀ ਆਪਾਂ ਨੇ।
ਕਲੈਕਸ਼ਨ ਦਾ ਵੀਰੇ ਪਰਮਾਤਮਾ ਨੇ ਆਪੇ ਹੀ ਬਸ ਇਹ ਇਹ ਇੱਕ ਤੁਹਾਨੂੰ ਮੈਂ ਹੋਰ ਇੱਥੇ ਗੱਲ ਤੇ ਮੋਹਰ ਲਾਉਣਾ, ਜਿਵੇਂ ਆਪਾਂ ਵੀਡੀਓ ਦੇ ਵਿੱਚ ਅੱਗੇ ਕਈ ਵਾਰੀ ਸੁਣਿਆ ਵਾ, ਕਈ ਭਰਾ ਗੱਲਾਂ ਕਰਦੇ ਹੁੰਦੇ ਆ ਘੋੜਿਆਂ ਵਾਲੇ ਵੀ ਘੋੜਾ ਆਪਦਾ ਜਿਹੜੀ ਹੈ ਨਾ ਜਗ੍ਹਾ ਆਪ ਸਿਲੈਕਟ ਕਰਦਾ ਵੀ ਮੈਂ ਕਿੱਥੇ ਜਾਣਾ।
<laughs> ਹੂੰ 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 ਆਪ ਹਾਂ ਹਾਂਜੀ
ਮੈਂ ਇਹ ਗੱਲ ਤੇ ਸੌ ਪਰਸੈਂਟ ਮੋਹਰ ਲਾਉਣਾ ਵੀ ਬਿਲਕੁਲ ਇਹ ਕਰਦਾ।
ਬਿਲਕੁਲ ਵੀਰੇ। ਹੂੰ
ਦੇਖੋ ਆਮ ਪਰਿਵਾਰ ਨੂੰ ਘੋੜੀਆਂ ਰੱਖਣੀਆਂ ਬਹੁਤ ਔਖੀਆਂ, ਪਰ ਪਰਮਾਤਮਾ ਦੀ ਜੇ ਕਿਰਪਾ ਹੋਊ ਫਿਰ ਰੱਖੀਆਂ ਜਾਣੀਆਂ।
ਹੂੰ ਫੇਰ ਰੱਖੀਆਂ ਜਾਣਗੀਆਂ। ਹਾਂ।
ਆਪਣੇ ਘਰੇ ਉਹਨੇ ਭੇਜੀਆਂ, ਅਸੀਂ ਸੇਵਾ ਕਰੀ ਜਾਂਦੇ ਹਾਂ।
ਹੂੰ ਜੀ।
ਆਹ ਬਸ਼ੇਰੇ ਦਾ ਵੀ ਸਬੱਬ ਆਈਂ ਬਣਿਆ, ਕੋਈ ਯਾਦ ਚੇਤੇ ਵੀ ਨਹੀਂ ਸੀਗਾ ਅੱਜ ਤੋਂ ਪੰਜ ਸੱਤ ਸਾ ਮਹੀਨੇ ਪਹਿਲਾਂ ਵੀ ਆਪਾਂ ਬਸ਼ੇਰਾ ਲੈ ਲਾਂਗੇ ਜਾਂ ਸਾਂਭ ਲਾਂਗੇ ਜਾਂ ਸ਼ੋਆਂ 'ਚ ਜਾ ਵੜਾਂਗੇ, ਬਿਲਕੁਲ ਨਹੀਂ।
ਹੂੰ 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 ਹੂੰ
ਪੰਜ ਸੱਤ ਕੀ ਦੋ ਤਿੰਨ ਮਹੀਨੇ ਪਹਿਲਾਂ ਵੀ ਨਹੀਂ ਚੇਤਾ ਹੋਣਾ, ਤਿੰਨ ਕੁ ਮਹੀਨੇ ਤੋਂ ਪ੍ਰੋਗਰਾਮ ਬਣਿਆ ਵੀ ਇੱਕ ਘੋੜਾ ਜਾਂ ਬਸ਼ੇਰਾ ਲਈਏ ਬਰੀਡਿੰਗ ਵਾਸਤੇ।
ਹੂੰ ਠੀਕ ਹੈ ਬਾਈ।
ਦੇਖਦੇ ਵੀ ਫਿਰਦੇ ਰਹੇ, ਚਲੋ ਨਹੀਂ ਕੋਈ ਫਿੱਟ ਬੈਠਾ, ਇਹ ਫਿੱਟ ਬਹਿ ਗਿਆ, ਚਲੋ ਪਰਮਾਤਮਾ ਨੇ ਉਹ ਗੱਲ ਉਹੀ ਆ ਗਈ ਵੀ ਇਹ ਨਹੀਂ ਆਉਣਾ ਸੀ ਆਪਣੇ ਘਰੇ, ਪਰਮਾਤਮਾ ਨੇ ਭੇਜਣਾ ਸੀਗਾ, ਇਹਦਾ ਦਾਣਾ ਪਾਣੀ ਸੀਗਾ, ਇਹ ਆਪਦੇ ਆਪ ਆ ਗਿਆ।
ਹੂੰ ਹੂੰ ਹੂੰ
ਉਹ ਗੱਲ ਆ, ਉਵੇਂ ਉਵੇਂ ਉਹ ਪਹਿਲੀ ਘੋੜੀ ਆਈ ਆ, ਜਿਹੜੀ ਪਹਿਲੀ ਘੋੜੀ ਸੀ ਉਹ ਰਤਨਾਕਰ ਦੀ ਆ।
ਉਹ ਉਹ ਅੱਛਾ ਵੀਰੇ, ਜਿਹੜੀ ਉਹ ਤੁਸੀਂ ਰਤਨਾਕਰ ਦੀ ਉਹ ਵੀ ਦਿਖਾਉਣੀ ਆ, ਬਹੁਤ ਸੋਹਣੀ ਘੋੜੀ ਆ ਬਾਈ ਉਹ।
ਹਾਂਜੀ, ਉਹ ਵੀ ਇਦਾਂ ਹੀ ਆਈ, ਕੋਈ ਯਾਦ ਚੇਤੇ ਨਹੀਂ ਸੀ, ਬਸ ਗਏ ਸੀ ਕਿਸੇ ਦੋਸਤ ਨਾਲ ਗਏ ਸੀਗੇ, ਉਹ ਕਹਿੰਦੇ ਚੱਲੀਏ ਦੁਆਬਾ ਸਾਈਡ ਨੂੰ ਲੱਖੂ ਬਾਈ ਦੇ, ਮੈਂ ਕਿਹਾ ਚੱਲ ਚੱਲ ਵੜਦੇ, ਮੈਂ ਤਾਂ ਜਾਣਦਾ ਵੀ ਨਹੀਂ ਸੀ ਉਹ ਬਾਈ ਨੂੰ।
ਹੂੰ ਹੂੰ ਹੂੰ
ਉੱਥੇ ਗਏ, ਜਾ ਕੇ ਮੈਨੂੰ ਦੇਖਿਆ ਘੋੜੀਆਂ ਸੋਹਣੀਆਂ ਲੱਗੀਆਂ, ਫਾਰਮ ਸੋਹਣਾ ਲੱਗਿਆ, ਬਸ ਉੱਥੋਂ ਇਹ ਆ ਵੀ ਪ੍ਰੋਗਰਾਮ ਬਣ ਗਿਆ।
ਹੂੰ ਅੱਛਾ ਬਾਈ।
ਮਹੀਨੇ ਕੁ ਬਾਅਦ ਆ ਘੋੜੀ ਲੈ ਲਈ। ਚਲੋ ਉਦੋਂ ਬਾਅਦ ਚੱਲ ਸੋ ਚੱਲ।
ਠੀਕ ਹੈ ਬਾਈ। ਉਦੋਂ ਉਦੋਂ ਪਤਾ ਸੀ ਵੀ ਬਲੱਡ ਲਾਈਨ ਆ ਹੁੰਦੀ ਆ ਜਾਂ ਰਤਨਾਕਰ ਦੀ ਬੱਚੀ ਆ ਇਹ ਆਪਾਂ ਲਈ ਆ?
ਨਹੀਂ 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 ਬਈ ਨਹੀਂ, ਬਿਲਕੁਲ ਨਹੀਂ।
ਅੱਛਾ, ਕੁਦਰਤੀ ਮਹਾਰਾਜ ਨਹੀਂ ਬਸ।
ਬਸ ਉੱਦਾਂ ਹੀ ਉਹ ਬਾਈ ਹੁਣਾਂ ਨੂੰ ਵੀ ਨਹੀਂ ਪਤਾ ਸੀ, ਲੱਖੋ ਹੁਣਾਂ ਨੂੰ।
ਅੱਛਾ।
ਇਹ ਤਾਂ ਬਾਅਦ ਚ ਪਤਾ ਲੱਗਿਆ ਆਪਾਂ ਨੂੰ, ਇੱਥੇ ਸ਼ਿੰਦੇ ਬਾਈ ਹੁਣਾਂ ਕੋਲੇ ਮੁੱਲਾਪੁਰ ਵਾਲਿਆਂ ਕੋਲ ਰਤਨਾਕਰ ਲੈ ਕੇ ਗਿਆ, ਰਹਿ ਕੇ ਗਿਆ।
ਹਾਂਜੀ ਹਾਂਜੀ।
ਇਹਨਾਂ ਨੇ ਸਿਆਣੀ ਵੀ ਇਹ ਘੋੜੀ ਰਤਨਾਕਰ ਦੀ।
ਠੀਕ ਆ ਬਾਈ।
ਜਦੋਂ ਹੁਣ ਤੁਸੀਂ ਵੀ ਦੇਖੀ ਉੱਥੇ ਵੀਡੀਓ ਦੇ ਵਿੱਚ ਦਿਖਾਉਂਦੀ ਆ ਨਾ ਬਲੱਡ।
ਹਾਂ, ਉਹ ਅੱਖਾਂ ਅੱਖ ਮੂੰਹ ਦਾ, ਹਾਂ ਦੱਸਦੀ ਆ ਉਹ ਵੀਰੇ।
ਹਾਂ ਬਿਲਕੁਲ।
ਠੀਕ ਬਾਈ। ਲੱਖੂ ਨਾਮ ਤੁਸੀਂ ਨਿੱਕਨੇਮ ਲਈ ਜਾਂਦੇ ਹੋ, ਪਿਆਰ ਦਾ ਆਪਣੇ ਘੋੜਿਆਂ ਦਾ ਹੁੰਦਾ ਬਾਈ ਲੱਖਾ ਜੌਲ, ਜਿਨ੍ਹਾਂ ਕੋਲ ਆਜ਼ਾਦ ਘੋੜਾ ਰਿਹਾ।
ਹਾਂਜੀ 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 ਹਾਂਜੀ
ਠੀਕ ਆ ਬਾਈ। ਇਹਨੇ ਘੋੜੀ ਨੇ ਆਪਣੇ ਕੋਲ ਬੱਚੇ ਚੰਗੇ ਤੇ ਇੱਕ ਤਾਂ ਇਹ ਇਹਦੀ ਦੋਤੀ ਆ ਗਈ ਅੱਗੇ ਜਿਹੜੀ ਹੁਣ ਖੜੀ ਆ ਕਮੈਤ ਬਸ਼ੀਰ ਦੀ ਮੈਂ ਗੱਲ ਕੀਤੀ ਆ।
ਹਾਂਜੀ। ਹੁਣ ਆਪਣੇ ਕੋਲ ਇੱਕ ਦੋਹਤੀ ਹੈਗੀ ਆ, ਇੱਕ ਤਾਂ ਦੋਹਤਾ ਹੈਗਾ। ਜਿਹੜੀ ਇਹਨੇ ਪਹਿਲਾਂ ਸਭ ਤੋਂ ਬੱਚੀ ਦਿੱਤੀ ਸੀਗੀ, ਉਹ ਪਿਛਲੇ ਸਾਲ ਗਰਮੀ 'ਚ ਚੜ੍ਹਾਈ ਕਰਕੇ ਆਜ਼ਾਦ ਤੋਂ ਸੂਈ ਸੀਗੀ।
ਅੱਛਾ ਜੀ।
ਉਹ ਬਹੁਤ ਸਟਰੋਂਗ ਬੱਚੀ ਸੀ, ਬਹੁਤ ਵੱਡੀ ਬੱਚੀ ਸੀ।
ਅੱਛਾ ਜੀ। ਅੱਛਾ ਬਾਈ।
ਹਾਂਜੀ, ਉਹ ਫਿਰ ਦੋ ਬੱਚੇ ਦੇ ਗਈ ਅੱਗੇ, ਦੋ ਬੱਚੀਆਂ ਦਿੱਤੀਆਂ ਉਦੋਂ ਬਾਅਦ ਇਹਨੇ ਆਪਣੇ ਕੋਲ।
ਅੱਛਾ ਬਾਈ।
ਹਾਂ, ਤਿੰਨ ਬੱਚੀਆਂ ਦੇ ਗਈ ਕੁੱਲ।
ਠੀਕ ਆ ਬਾਈ। ਜਿਹੜੀ ਤੁਸੀਂ ਸ਼ੋਆਂ ਬਾਰੇ ਵੀ ਕਹੀ ਆ ਕਿ ਭਾਈ ਚੰਗਾ ਲੱਗਦਾ ਜਾਓ, ਨਹੀਂ ਚੰਗਾ ਲੱਗਦਾ ਨਾ ਜਾਓ, ਹਨਾ।
ਹਾਂਜੀ ਬਾਈ। ਹਾਂਜੀ ਬਾਈ।
ਤੁਸੀਂ ਹੁਣ ਭੋਗੀ ਵਾਲੇ ਵੀ ਗਏ ਹੋ, ਜਗਰਾਵਾਂ ਵੀ, ਕੋਈ ਜਾਣ ਨਹੀਂ ਕੋਈ ਪਛਾਣ ਨਹੀਂ ਹੁੰਦੀ ਕਿਸੇ ਨਾਲ ਆਪਣੀ ਬਾਹਲੀ, ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਵੀ ਚਲੋ ਵਧੀਆ ਡਿਜ਼ਰਵ ਕੀਤਾ, ਤੁਸੀਂ ਆਪ ਕਿਹਾ ਵੀ ਕੋਈ ਗੱਲ ਨਹੀਂ, ਸਾਨੂੰ ਪਤਾ ਸੀ ਵੀ ਘੋੜੇ 'ਚ ਕੀ ਕਮੀ, ਅੰਡਰਵੇਟ ਸੀ, ਕੋਈ ਗੱਲ ਨਹੀਂ, ਪੰਜਵੀਂ ਚੌਥੀ ਪੋਜੀਸ਼ਨ ਬਹੁਤ ਹੁੰਦੀ ਆ ਵੀਰੇ ਜੇ ਆਪਾਂ ਸੋਚਿਆ ਜਾਵੇ।
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਹਾਂਜੀ ਬਾਈ।
ਤੇ ਬਹੁਤ ਸੱਜਣ ਜਿਵੇਂ ਅੱਜ ਤੁਹਾਨੂੰ ਸੱਤ ਸਾਲ ਹੋ ਗਿਆ ਆਇਆ ਨੂੰ ਵੀਰੇ, ਤੁਸੀਂ ਇਹ ਗੱਲ ਬਹੁਤ ਜਲਦੀ ਸਮਝ ਗਏ, ਨਹੀਂ ਲੋਕਾਂ ਨੂੰ ਕਈਆਂ ਨੂੰ ਵੀਹ ਵੀਹ ਸਾਲ ਲੱਗ ਜਾਂਦੇ ਸਮਝਣ ਨੂੰ।
ਹਾਂਜੀ ਬਾਈ। ਹਾਂਜੀ। ਬਿਲ ਬਿਲਕੁਲ ਜੀ।
ਤੇ ਜਿਹੜੇ ਸੱਜਣ ਨਵੇਂ ਆਉਣਾ ਚਾਹੁੰਦੇ ਆ, ਕਈ ਵਾਰ ਮੈਂ ਦੋਸਤ ਤੋਂ ਉਹ ਤੋਂ ਸੰਦੇਸ਼ ਨਵਾਂ ਲੈਂਦਾ ਜਿਹ 'ਚ ਲੱਗਦਾ ਵੀ ਹਾਂ ਚਲੋ ਤੁਸੀਂ ਕੋਈ ਨਵੇਂ ਸੱਜਣਾਂ ਨੂੰ ਸੇਧ ਦਿਓਗੇ। ਜਿਸ ਕਿੱਤੇ 'ਚ ਨਵੇਂ ਬੰਦੇ ਆਉਣਗੇ ਬਈ ਉਹ ਕਿੱਤਾ ਪ੍ਰਫੁੱਲਤ ਹੋਊਗਾ, ਅਗਰ ਨਵੇਂ ਬੰਦੇ ਆਉਣੋਂ ਹਟ ਕੇ ਉਹ ਕਿੱਤਾ ਰੁਕ ਜਾਂਦਾ ਵੀਰੇ ਉੱਥੇ।
ਹਾਂਜੀ ਬਾਈ, ਹਾਂਜੀ।
ਨਵੇਂ ਬੰਦਿਆਂ ਨੂੰ ਬਈ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਨਵੇਂ ਬੰਦਿਆਂ ਨੂੰ ਸੰਦੇਸ਼ ਤਾਂ ਵੀਰੇ ਚਲੋ ਆਪਾਂ ਕੀ ਦੇ ਸਕਦੇ ਹਾਂ, ਇੱਕ ਰਾਏ ਹੀ ਆ ਬਈ ਜਿਹੜੇ ਨਾ ਵੀਰ ਮੈਂ ਦੇਖਿਆ ਕਈ ਵੀ ਹੁਣ ਚਲੋ ਆਹ ਸੋਸ਼ਲ ਮੀਡੀਆ ਦਾ ਜ਼ਮਾਨਾ, ਬਹੁਤ ਨਾ ਸਸਤੀਆਂ ਘੋੜੀਆਂ ਲੈਂਦੇ ਆ ਅਤੇ ਲੋਕ ਵੇਚਦੇ ਵੀ ਆ।
ਹੂੰ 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 ਹੂੰ
ਚਲੋ ਉਹਨਾਂ ਦਾ ਵਪਾਰ ਆ, ਉਹਨਾਂ ਨੇ ਵੇਚਣੀਆਂ।
ਜੀ ਜੀ।
ਪਰ ਉਹੋ ਜਿਹੀ ਘੋੜੀ ਜੇ ਤੁਸੀਂ ਲੈ ਲਈ ਜਾਂ ਬੱਚੀ ਲੈ ਲਈ, ਜਿਹੜੀ ਕੋਈ ਕਹਿ ਦਿੰਦਾ ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਦੀ ਘੋੜੀ, ਉਹਨੇ ਤੁਹਾਡਾ ਸਾਰੀ ਉਮਰ ਦਾ ਸ਼ੌਂਕ ਮਾਰ ਦੇਣਾ ਬੇਅੰਤ ਵੀਰੇ।
ਹੂੰ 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 ਹੂੰ
ਦੇਖੋ ਨਾ ਤਾਂ ਉਹਨੇ ਬੱਚਾ ਚੱਜ ਦਾ ਪੈਦਾ ਕਰਨਾ, ਤੁਸੀਂ ਚੰਗੇ ਘੋੜੇ ਕੋਲੇ ਵੀ ਲੈ ਗਏ, ਉਹ ਸਮਾਂ ਤੇਰੀ ਘੋੜੇ ਦਾ ਵੀ ਨਾਸ ਮਾਰ ਦਿੰਦੀ ਆ, ਉਹਦੀ ਬਦਨਾਮੀ ਕਰ ਦਿੰਦੀ ਆ।
ਹਾਂਜੀ। ਹੂੰ ਹੂੰ
ਵਧੀਆ ਦੇਖ ਕੇ ਲਓ। ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ ਵੀ ਘੋੜੀ ਉਹ ਲਓ, ਚਲੋ ਤੁਸੀਂ ਬਲੱਡ ਲਾਈਨ 'ਚ ਨਹੀਂ ਪੈਣਾ ਚਾਹੁੰਦੇ, ਪਹਿਲੀ ਗੱਲ ਤਾਂ ਬਲੱਡ ਲਾਈਨ 'ਚ ਪੈ ਜਾਓ, ਲਾਈਨ ਦੇਖੋ, ਖਾਨਦਾਨ ਦੇਖੋ ਸਾਰਾ।
ਹੂੰ ਹੂੰ ਜੀ।
ਨਹੀਂ ਵੀ ਪੈਣਾ ਚਾਹੁੰਦੇ, ਕਮ ਸੇ ਕਮ ਇੰਨਾ ਤਾਂ ਦੇਖੋ ਵੀ ਉਹ ਘੋੜੀ ਨੇ ਪਿੱਛੇ ਕੀ ਬੱਚੇ ਦਿੱਤੇ ਆ, ਕਿਹੋ ਜਿਹੇ ਬੱਚੇ ਦਿੱਤੇ ਆ, ਉਹ ਘੋੜੀ 'ਤੇ ਪੈਸੇ ਲਾਓ।
ਹੂੰ ਹੂੰ
ਨਹੀਂ ਤੁਹਾਡੇ ਕੋਲ ਪਹੁੰਚ ਹੈਗੀ, ਸਾਲ ਛੇ ਮਹੀਨੇ ਰੁਕ ਕੇ ਲੈ ਲਓ, ਵਧੀਆ ਘੋੜੀ ਲੈ ਲਓ, ਚੰਗੀ ਘੋੜੀ ਲਓ।
ਰੁੱਕ ਕੇ ਲੈ ਲਓ, ਇਹ ਗੱਲ ਸਹੀ ਹੈ। ਹੂੰ ਪਰ ਚੰਗੀ ਲਓ ਜੀ, ਜਿਹੜਾ ਕੋਈ ਯਾਰ ਦੋਸਤ ਰਿਸ਼ਤੇਦਾਰ ਆਵੇ, ਜਦ ਉਹਨੂੰ ਕਮਰੇ 'ਚੋਂ ਬਾਹਰ ਲਿਆ ਕੇ ਦਿਖਾਓ ਤੁਸੀਂ, ਉਹ ਕਹੇ ਵੀ ਭਾਈ ਹਾਂ ਚੰਗੀ ਚੀਜ਼ ਰੱਖੀ ਹੋਈ ਆ।
ਹਾਂ, ਉਹਨੂੰ ਵੀ ਸੋਹਣੀ ਲੱਗੇ, ਅੱਗੇ ਤੁਹਾਡੇ ਸੂਬੇ ਉਹ ਘਰੇ ਬੱਚਾ ਚੰਗਾ ਦੇਵੇ, ਤੁਹਾਨੂੰ ਚਾਰ ਪੈਸੇ ਕਮਾਈ ਆਵੇ, ਜਾਂ ਤੁਸੀਂ ਬੱਚਾ ਪਾਲਣਾ ਵੀ ਆ, ਚੰਗਾ ਬੱਚਾ ਤੁਹਾਡੇ ਘਰੇ ਪਲੇ।
ਹੂੰ ਹੂੰ ਬਿਲਕੁਲ। ਜੇ ਵੀ ਇੱਕ ਦੋ ਘੋੜੀ ਰੱਖਣ, ਦੇਖੋ ਜਿਹੜਾ ਆਪਣੇ ਪੰਜਾਬ 'ਚ ਮੈਂ ਕਹਿ ਸਕਦਾ ਵੀ ਚਲੋ ਮਹਾਰਾਜ ਦੀ ਇੰਨੀ ਕੁ ਬਰਕਤ ਪਾਈ ਹੋਈ ਆ ਹਰ ਇੱਕ ਬੰਦੇ ਨੂੰ, ਵੀ ਇੱਕ ਦੋ ਘੋੜੀ ਬੰਦਾ ਆਰਾਮ ਨਾਲ ਪਾਲ ਲੈਂਦਾ, ਕੋਈ ਬਾਹਲੀ ਔਖੀ ਨਹੀਂ।
ਹਾਂਜੀ ਹਾਂਜੀ। ਰੱਖ ਸਕਦਾ ਜੀ, ਰੱਖ ਸਕਦਾ।
ਹਾਂ, ਪਰ ਰੱਖੋ ਉਦੋਂ ਜਦ ਤੁਸੀਂ ਸਮਰੱਥਾ ਕੋਈ ਚੰਗਾ ਜਾਨਵਰ ਲੈਣ ਦੀ ਆ ਤੁਹਾਡੀ, ਕਿਉਂਕਿ ਬੰਦਾ ਜਦ ਸ਼ੋਅ 'ਚ ਜਾਂਦਾ ਉਦੋਂ ਬੰਦੇ ਦਾ ਮਨ ਹੋਰ ਹੋ ਜਾਂਦਾ, ਜਾਂ ਕੋਈ ਚੰਗੀ ਦੇਖਦਾ ਹਨਾ, ਮਾੜੀ ਲੈ ਕੇ ਨਾ ਉਹ ਵੇਚਣ ਜੋਗਾ ਹੁੰਦਾ ਬਾਈ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਕਿਉਂ ਹੂੰ ਹੂੰ ਹੂੰ
ਇਹ ਸ਼ੋਅ ਜਿਹੜੇ ਆ ਨਾ, ਇਹ ਸ਼ੋਅ ਵੀ ਜ਼ਰੂਰੀ ਆ ਆਪਾਂ ਨੂੰ। ਜੇ ਹੁਣ ਨਵੇਂ ਬੰਦੇ ਸ਼ੋਅ ਜਾ ਕੇ ਦੇਖਣਗੇ ਸ਼ੋਅ 'ਚ ਕਿਹੋ ਜਿਹੇ ਜਾਨਵਰ ਲੱਗਦੇ ਆ, ਤਾਂ ਹੀ ਉਹ ਚੰਗਾ ਜਾਨਵਰ ਲੈਣਗੇ ਨਾ।
ਹੂੰ ਹੂੰ
ਜੇ ਸ਼ੋਅ ਬੰਦ ਹੋ ਗਏ, ਇਹ ਵੀ ਨੁਕਸਾਨ ਹੋਣਾ।
ਬਿਲਕੁਲ ਬਾਈ। ਬਹੁਤ ਬੰਦੇ ਸ਼ੋਆਂ ਨੂੰ ਦੇਖ ਦੇਖ ਆਇਆ ਬਾਈ ਘੋੜਿਆਂ ਦੇ ਵਿੱਚ।
ਹਾਂਜੀ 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 ਬਿਲਕੁਲ ਬਿਲਕੁਲ। ਇਹ ਇਹ ਜ਼ਰੂਰੀ ਹੈ ਜੀ ਵੀ ਵਧੀਆ ਘੋੜੀ ਘੋੜਾ ਜਿਹੜਾ ਵੀ ਲੈਣਾ ਤੁਸੀਂ ਆਪਦਾ ਕੋਈ ਵਧੀਆ ਦੇਖ ਕੇ ਲਓ।
ਬਿਲਕੁਲ। ਹੂੰ। ਬਿਲਕੁਲ ਬਾਈ, ਬਿਲਕੁਲ।
ਹਾਂ, ਇੱਕ ਬੇਨਤੀ ਵੀਰੇ ਇਹ ਹੋਰ ਆ ਵੀ ਜਿਵੇਂ ਆਪਾਂ ਘੋੜੀਆਂ ਦੀ ਹੁਣ ਗੱਲ ਕਰਦੇ ਆ ਵੀ ਚੰਗੀਆਂ ਘੋੜੀਆਂ ਲੈਣੀਆਂ ਚਾਹੀਦੀਆਂ।
ਹੂੰ ਹੂੰ। ਜੀ।
ਇੱਕ ਭਰਾਵਾਂ ਨੂੰ ਨਾ ਇਹ ਵੀ ਧਿਆਨ ਰੱਖਣਾ ਚਾਹੀਦਾ ਬਰੀਡਿੰਗ ਕਰਾਉਣ ਦੇ ਸਮੇਂ।
ਜੀ।
ਇੱਕ ਤਾਂ ਜਿਵੇਂ ਵਾਈਟ ਆਊਟ ਵਾਲਾ ਹੋ ਗਿਆ ਸਿਸਟਮ, ਉਹ ਦੇਖੋ, ਉਹ ਜ਼ਰੂਰੀ ਆ।
ਹਾਂ ਬਿਲਕੁਲ ਵੀਰੇ।
ਇੱਕ ਸਿੰਗਲ ਟੈਸਟੀਕਲ ਬੱਚੇ ਜਿਹੜੇ ਘੋੜਿਆਂ ਦੇ ਆਉਂਦੇ ਆ, ਥੋੜ੍ਹਾ ਜਿਹਾ ਉਹਨਾਂ ਤੋਂ ਵੀ ਪਰਹੇਜ਼ ਕਰਨਾ ਚਾਹੀਦਾ।
ਹੂੰ ਹੂੰ। ਠੀਕ ਹੈ ਵੀਰੇ।
ਸਿੰਗਲ ਓਵਰੀਆਂ ਆਈ ਜਾਂਦੀਆਂ ਬੱਚਿਆਂ ਦੀਆਂ, ਉਹ 'ਚ ਤੁਸੀਂ ਅੱਗੇ ਜਾ ਕੇ ਬਹੁਤ ਪ੍ਰੋਬਲਮ ਤੁਹਾਨੂੰ ਆਉਣੀ ਆ।
ਹੂੰ ਹੂੰ ਹੂੰ। ਹਾਂਜੀ।
ਦੂਜੀ ਗੱਲ ਇਹ ਆ ਵੀ ਹੁਣ ਜਿਵੇਂ ਜਿਹੜੇ ਘੋੜੇ ਵਧੀਆ ਬ- ਜਿਨ੍ਹਾਂ ਨੇ ਬਰੀਡਿੰਗ ਕਰਤੀ, ਵਧੀਆ ਬੱਚੇ ਪੈਦਾ ਕਰਤੇ, ਉਹਨਾਂ ਦੇ ਜਿਹੜੇ ਬੱਚੇ ਆ ਗਏ ਅੱਗੇ, ਉਹਨਾਂ ਤੋਂ ਵੀ ਬਰੀਡਿੰਗ ਕਰਾਉਣੀ ਚਾਹੀਦੀ ਹੈ, ਕਿ ਉਹਨਾਂ ਨਾਲੋਂ ਸੁਧਾਰ ਹੀ ਹੋਇਆ ਇਹ ਬੱਚਿਆਂ ਦੇ ਵਿੱਚ।
ਹੂੰ ਹੂੰ। ਠੀਕ ਹੈ ਬਾਈ। ਬਿਲਕੁਲ ਬਾਈ। ਹੂੰ ਹੂੰ।
ਜਿਵੇਂ ਹੁਣ ਆਲੀਸ਼ਾਨ ਤੋਂ ਦੇਖ ਲਓ ਵੀ ਕੰਟੇ 'ਚ ਸੁਧਾਰ ਆਇਆ, ਦਿਲਬਾਗ 'ਚ ਆ ਗਿਆ, ਜਾਂ ਉਹਦੇ ਹੋਰ ਵੀ ਬੱਚੇ ਆ ਜਿਹੜੇ ਲੰਮਾ ਹੋ ਜੂ ਕੰਮ, ਉਹ ਸਾਰਿਆਂ 'ਚ ਸੁਧਾਰ ਆਇਆ ਨਾ।
ਹੂੰ। ਹੂੰ। ਹੂੰ ਹੂੰ ਹੂੰ। ਹਾਂਜੀ ਬਾਈ। ਹੂੰ ਹੂੰ। ਜੀ।
ਉਹਨਾਂ ਤੋਂ ਜਿਹੜੇ ਅੱਗੇ ਅੱਗੇ ਆਈ ਗਏ, ਦਿਲਬਾਗ ਤੋਂ ਦੇਵਰਾਜ 'ਚ ਸੁਧਾਰ ਆ ਗਿਆ, ਕਾਂਟੇ ਤੋਂ ਸਪਤਾਸ਼ 'ਚ ਆ ਗਿਆ, ਸੁੰਦਰਤਾ ਵੀ ਆਈ ਗਈ ਆ, ਸਾਰਾ ਕੁਛ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆਈ ਗਈ ਹੈ ਬਈ, ਹਾਂ।
ਜਾਣੀ ਉਹ ਬਰੀਡਿੰਗ ਇਹ ਚੀਜ਼ ਦਾ ਵੀ ਧਿਆਨ ਰੱਖਣਾ ਚਾਹੀਦਾ।
ਹੂੰ।
ਉਦੋਂ ਅੱਗੇ ਨੂੰ ਜਿਵੇਂ ਅੱਜ ਕੇ ਹੁਣ ਕਾਂਟੇ ਵਾਲੇ ਪਾਸੇ ਨੂੰ ਸ਼ਾਹਬਾਜ਼ ਆ ਗਿਆ, ਸ਼ਾਹਬਾਜ਼ ਕਿੰਨਾ ਚੰਗਾ, ਸ਼ਾਹਬਾਜ਼ ਦੇ ਬੱਚੇ, ਹੁਣ ਆਪਣੇ ਕੋਲੇ ਬੱਚਾ ਆ ਗਿਆ ਸ਼ਾਹਬਾਜ਼ ਦਾ ਸ਼ੇਰਬਾਜ਼, ਇਹ ਇਹ ਦੇਖੋ ਕਿੰਨਾ ਸੁੰਦਰ ਆ।
ਹੂੰ। ਬਿਲਕੁਲ। ਹੂੰ ਹੂੰ। ਹੂੰ। ਬਿਲਕੁਲ ਵੀਰੇ।
ਜੇ ਹੁਣ ਇਹਨਾਂ ਤੋਂ ਘੋੜੀਆਂ ਬਣਾਵਾਂਗੇ ਤਾਂ ਰਿਜ਼ਲਟ ਟੌਪ ਦਾ ਹੀ ਆਉਣਾ ਇਹਨਾਂ ਦਾ।
ਹੂੰ। ਬਿਲਕੁਲ ਬਾਈ।
ਇਹ ਨਹੀਂਗਾ ਬਈ ਕੋਈ ਕਿਸੇ ਘੋੜੇ ਤੋਂ ਰਿਜ਼ਲਟ ਘੱਟ ਜੂਗਾ ਇਹਦਾ, ਉਹਨਾਂ ਨਾਲੋਂ ਇੱਕੀ ਆਊਗਾ, ਉੱਨੀ ਨਹੀਂ ਆਉਂਦਾ।
ਹੂੰ। ਉਨੀ ਨਹੀਂ ਆਉਂਦਾ। ਹਾਂ।
ਪਰ ਇਹ ਜੇ ਆਪਾਂ ਟਰਾਈ ਕਰਾਂਗੇ ਤਾਂ ਹੀ ਆਊਗਾ।
ਹੂੰ। ਬਿਲਕੁਲ ਬਾਈ।
ਇੱਕ ਬੇਅੰਤ ਵੀਰੇ ਇਹਦੇ 'ਚ ਇਹ ਵੀ ਆ ਨਾ ਵੀ ਆਪਾਂ ਘੋੜੀਆਂ ਮਿਲਾਉਣ ਵਾਲੇ ਤਾਂ ਘੋੜੀਆਂ ਮਿਲਾ ਲੈਂਦੇ ਆ ਨਵੇਂ ਘੋੜਿਆਂ ਤੋਂ, ਜਿਹੜੇ ਬੱਚੇ ਖਰੀਦਦੇ ਆ ਉਹ ਵਾਇਰ ਨੂੰ ਵੀ ਧਿਆਨ ਰੱਖਣਾ ਚਾਹੀਦਾ ਬਈ ਜੇ ਤੁਸੀਂ ਨਵੇਂ ਘੋੜੇ ਦੇ ਬੱਚੇ ਖਰੀਦੋਗੇ, ਤੁਸੀਂ ਬੱਚਾ ਦੇਖ ਕੇ ਖਰੀਦੋ, ਘੋੜਾ ਦੇਖ ਕੇ ਨਾ ਖਰੀਦੋ ਵੀ ਇਹ ਕਿਹੜੇ ਘੋੜੇ ਦਾ ਬੱਚਾ, ਉਹ ਕਿਸੇ ਦਾ ਵੀ ਹੋਵੇ, ਬੱਚਾ ਦੇਖੋ ਸੁੰਦਰ ਆ, ਲਾਈਨ ਪਿੱਛੇ ਕਿਹੜੀ ਖੜੀ ਆ, ਬਸ ਇਹ ਇਹ ਦੇਖ ਕੇ ਜੇ ਬੱਚਾ ਖਰੀਦਣਗੇ ਤਾਂ ਤੁਹਾਨੂੰ ਉਹ ਬੱਚਾ ਫੇਰ ਹੀ ਉਹਦੇ ਕੋਲੇ ਘੋੜੀ ਜਾਊ, ਘੋੜੇ ਕੋਲੇ ਉਹਦੇ ਬੱਚੇ ਫੇਰ ਹੀ ਮਾਰਕੀਟ 'ਚ ਆਉਣਗੇ।
ਹਾਂਜੀ। ਹੂੰ ਹੂੰ। ਹੂੰ। ਜੀ। ਹੂੰ। ਠੀਕ ਹੈ ਬਾਈ। ਹੂੰ। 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 ਠੀਕ ਹੈ ਬਾਈ। ਹੂੰ ਹੂੰ।
ਬਾਕੀ ਜਿਵੇਂ ਜਿਵੇਂ ਵੱਡਾ ਹੋਊਗਾ ਘੋੜਾ ਉਵੇਂ ਉਵੇਂ ਚੱਲੂਗਾ, ਉਵੇਂ ਉਵੇਂ ਬੱਚੇ ਆਉਣਗੇ।
ਹੂੰ। ਆ ਜਿਹੜੇ
ਹਰੇਕ ਨਵੇਂ ਘੋੜੇ ਨੂੰ ਮੌਕਾ ਦੇਣਾ ਚਾਹੀਦਾ।
ਹਾਂ ਜਿਹੜੇ ਅੱਜ ਬਾਈ ਜਾਂ ਵਛੇਰੇ ਨੇ ਜਾਂ ਨਵੇਂ ਘੋੜੇ ਨੇ ਹਨਾ, ਉਹ ਹੁਣ ਕੋਈ ਵੀ ਘੋੜਾ ਇੱਕ ਦਿਨ 'ਚ ਤਾਂ ਸਟਾਰ ਕਦੇ ਬਣਿਆ ਨਹੀਂ ਬਈ, ਬੱਚੇ ਆਏ ਨੇ ਰਿਜ਼ਲਟਾਂ ਦੇ ਸਿਰ 'ਤੇ ਚੱਲਣਾ ਹੁੰਦਾ ਘੋੜਾ ਹਨਾ।
ਹਾਂਜੀ ਬਿਲਕੁਲ। ਹਾਂਜੀ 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 ਬਿਲਕੁਲ।
ਵੀ ਚੰਗਾ ਜਿਹੜਾ ਆਪਾਂ ਨੂੰ ਲੱਗਦਾ ਵੀ ਜਾਂ ਕੋਈ ਸ਼ੋਅ ਕੁਆਲਿਟੀ ਆ ਜਾਂ ਚੰਗੀ ਬਲੱਡ ਲਾਈਨ ਆ, ਜੇ ਆਪਾਂ ਉਹ ਤੋਂ ਅੱਜ ਬਰੀਡਿੰਗ ਕਰਾ ਰਹੇ ਹਾਂ, ਕੱਲ੍ਹ ਨੂੰ ਜਦ ਘੋੜੇ ਦਾ ਨਾਮ ਬਣਨਾ ਤਾਂ ਆਪਣੇ ਕੋਲ ਬਰਾਬਰ ਨੂੰ ਬੱਚਾ ਤਿਆਰ ਹੋ ਜਾਂਦਾ ਉਹਦਾ ਬਾਈ।
ਹਾਂਜੀ, ਬੱਚਾ ਤਿਆਰ ਹੋ ਜਾਂਦਾ। ਹਾਂਜੀ, ਜਿਵੇਂ ਹੁਣ ਆਹ ਬੱਚਾ ਇਹ ਆਪਣਾ ਸ਼ਾਹਬਾਜ਼ ਦਾ ਪਹਿਲਾ ਬੱਚਾ ਜਿਹੜਾ ਆਪਣੇ ਕੋਲੇ ਆ, ਤੇ ਦੇਖੋ ਤੁਸੀਂ ਹੁਣ ਉਹ ਘੋੜਾ ਹੁਣ ਪੂਰਾ ਜਵਾਨ ਹੋਇਆ ਸ਼ਾਹਬਾਜ਼, ਤੇ ਉਹ ਬੱਚਾ ਤਾਂ ਬਰਾਬਰ ਸ਼ੋਆਂ 'ਚ ਖੜ ਗਿਆ।
ਅੱਛਾ ਬਾਈ। ਠੀਕ ਹੈ ਜੀ। ਹਾਂ, ਬਰਾਬਰ ਖੜ ਗਿਆ, ਸਹੀ ਗੱਲ ਹੈ ਜੀ।
ਐਦਾਂ ਹੀ ਆ ਵੀ ਜੇ ਚੰਗ ਨਵੇਂ ਘੋੜੇ ਨੂੰ ਮੌਕਾ ਦੇਵਾਂਗੇ, ਉਹ ਤੋਂ ਬੱਚੇ ਲਵਾਂਗੇ, ਤਾਂ ਤੁਸੀਂ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਰਿੰਗਾਂ 'ਚ ਵੀ ਖੜ ਸਕਦੇ ਆ, ਚੰਗੀ ਬਰੀਡਿੰਗ ਕਰ ਸਕਦੇ ਆ, ਜਿੱਧਰ ਨੂੰ ਮਰਜ਼ੀ ਲੈ ਜਾਓ।
ਹੂੰ। ਹੂੰ।
ਜਿਹੜੀ ਚੰਗੀ ਚੀਜ਼ ਆ ਉਹਨੇ ਤਾਂ ਚੰਗੇ ਜਿੱਧਰ ਨੂੰ ਮਰਜ਼ੀ ਲੈ ਜਾਓ, ਉਹਨੇ ਮੂਹਰੇ ਰਹਿਣਾ, ਚਾਹੇ ਬਰੀਡਿੰਗ ਕਰਾ ਲਓ, ਚਾਹੇ ਸ਼ੋਅ 'ਚ ਲਾ ਲਓ।
ਬਿਲਕੁਲ ਵੀਰੇ। ਅੱਛਾ ਹਾਂ ਠੀਕ ਹੈ ਜੀ।
ਹਾਂਜੀ ਵੀਰੇ।
ਲਓ ਮਿੱਤਰੋ, ਮੈਂ ਬਾਈ ਦਾ ਤੁਹਾਨੂੰ ਵਛੇਰਾ ਦਿਖਾਇਆ ਸ਼ੇਰਬਾਜ਼।
ਸ਼ਾਹਬਾਜ਼ ਘੋੜੇ ਦਾ ਬੱਚਾ ਤੇ ਪੋਤਾ ਆ ਗਿਆ ਸ਼ਪਤਾਸ਼ ਦਾ। ਕਿਵੇਂ ਲੱਗਿਆ ਉਹ ਵੀ ਕਮੈਂਟ ਕਰਕੇ ਦੱਸਿਓ। ਬਾਕੀ ਸਟੱਡ ਸਰਵਿਸ ਓਪਨ ਹੈ ਇਹਦੀ ਤੇ ਮਾਂ ਤੇ ਪਿਓ ਵਾਲੇ ਪਾਸੇ ਦੋਹੇ ਬਲੱਡ ਲਾਈਨ ਵੀ ਚੰਗੀ ਹੈ ਤੇ ਵਛੇਰਾ ਆਪ ਵੀ ਬਹੁਤ ਸ਼ੋਅ ਕੁਆਲਿਟੀ ਤੇ ਸ਼ੋਅ ਜਿੱਤਿਆ ਵੀ ਆ। ਤੇ ਉਮੀਦ ਕਰਾਂਗੇ ਤੁਹਾਨੂੰ ਭਾਈ ਇਹ ਵੀਡੀਓ ਬਹੁਤ ਪਸੰਦ ਆਊ, ਕਿਉਂਕਿ ਬਾਈ ਨੇ ਗੱਲਾਂ ਬਹੁਤ ਚੰਗੀਆਂ ਕਰੀਆਂ ਨੇ, ਸਹਿਜ ਮਤੇ ਵਾਲੀਆਂ ਗੱਲਾਂ ਕਰੀਆਂ ਨੇ, ਜਿਹਨੂੰ ਸਮਝ ਆਉਣੀਆਂ ਹੋਣਗੀਆਂ ਉਹਨੂੰ ਆ ਵੀ ਜਾਣਗੀਆਂ। ਜਿਹੜੇ ਬਾਈ ਕਈ ਵਿਵਾਦ ਵਾਲੇ ਦਿਮਾਗ ਹੁੰਦੇ ਨੇ ਉਹਨਾਂ ਨੂੰ ਇਹ ਗੱਲਾਂ ਨਹੀਂ ਸਮਝ ਆਉਣੀਆਂ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡੇ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ।